ਮਾਨ ਸਾਹਿਬ ਨੇ ਕਹਿੰਦੇ ਸੀ ਕਿ ਵੀ ਸਾਡੇ ਪਾਣੀ ਵੀ ਟਾਈਲਾਂ ਤੱਕ ਪਹੁੰਚਾ ਦਾਂਗੇ। ਸਾਨੂੰ ਯਕੀਨ ਸੀਗਾ ਵੀ ਸਾਡਾ ਹੌਸਲਾ ਜਿਹਾ ਹੋ ਗਿਆ ਵੀ ਮਾਨ ਸਾਹਿਬ ਨੇ ਕਹਿੰਦਾ ਵੀ ਸਾਡਾ ਹੌਸਲਾ ਬੁਲੰਦ ਹੋ ਗਿਆ ਸੀ ਵੀ ਸਾਡਾ ਪਾਣੀ ਆਊਗਾ। ਆਏ ਨਹੀਂ ਪਾਣੀ ਤੇ ਜਮਨ ਵੇਖੇ ਨਹੀਂ ਅਸੀਂ, 4 ਸਾਲ ਹੋ ਗਏ ਜੀ। ਜੀ ਬੂੰਦ ਵੀ ਨਹੀਂ ਆਈ।
ਬੂੰਦ ਵੀ ਨਹੀਂ ਆਈ।
ਜਿਹੜੀ ਸਰਕਾਰ ਕਹਿੰਦੀ ਹੈ ਵੀ ਅਸੀਂ ਟਾਈਲਾਂ ਤੱਕ ਪਾਣੀ ਪਹੁੰਚਾਤਾ, ਤੇ ਸਾਡੇ ਤਾਂ ਜੀ ਮੁੱਢ ਚ ਪਾਣਾ ਨਹਿਰ ਦੇ ਤੇ ਮੁੱਢ ਚ ਪਾਣੀ ਹੈ ਨਹੀਂ, ਤੇ ਟਾਈਲਾਂ ਤੇ ਪਾਣੀ ਕਿਹਨੂੰ ਮਿਲੂਗਾ? ਕਿਸੇ ਨੂੰ ਨਹੀਂ ਮਿਲਦਾ ਜੀ।
ਆਹੋ, ਤੁਹਾਡਾ ਤਾਂ ਨਾਲ ਹੀ ਆ ਨਹਿਰ ਜਮਾ।
ਸਾਡੇ ਤਾਂ ਜਮਾ ਸੂਏ ਦੇ ਨਾਲ ਆ ਤੇ ਬਾਣ ਸਾਡੇ ਸੁੱਕੇ ਪਏ। ਸਰਕਾਰਾਂ ਗੱਲਾਂ ਐ ਕਰਦੀਆਂ ਵੀ ਅਸੀਂ ਤਾਂ ਟਾਈਲਾਂ ਤੱਕ ਪਾਣੀ ਪਹੁੰਚਾਤਾ। ਅਸੀਂ 4 ਸਾਲ ਹੋ ਗਏ ਜੋ ਸਰਕਾਰ ਬਣੀ ਆ, ਪਾਣੀ ਨਹੀਂ ਦੇਖਿਆ।
ਤੁਹਾਡੀ ਖੇਤੀ ਤਾਂ ਫਿਰ ਰੱਬ ਆਸਰੇ ਹੀ ਹੈ ਮੈਨੂੰ ਲੱਗਦਾ।
ਰੱਬ ਆਸਰੇ ਵਾਲੀ ਗੱਲ ਹੀ ਜੀ, ਸਾਡਾ ਤਾਂ ਰਾਜਸਥਾਨ ਵਾਲਾ ਕੰਮ ਹੋਇਆ ਪਿਆ ਜੀ ਇੱਥੇ। ਉੱਥੇ ਵੀ ਚੱਲ ਮਾੜਾ ਮੋਟਾ ਕੋਈ ਡੰਗ ਲਾ ਲੈਂਦੇ, ਸਾਡਾ ਤਾਂ ਕੋਈ ਹੱਲ ਨਹੀਂ ਇੱਥੇ ਜੀ।
ਵੀ ਉਹੀ ਰਾਜਸਥਾਨ ਵਾਲਾ ਕੰਮ।
ਉਹੀ ਉਦੋਂ ਵੀ ਟੱਪ ਗਈ ਜੀ ਇਸ ਤਾਂ।
ਹਾਂ
ਰਾਜਸਥਾਨ ਵਾਲਿਆਂ ਨੇ ਤਾਂ ਚੱਲ ਆਏ ਵੀ ਸਾਡੇ ਪਾਣੀ ਹੈ ਹੀ ਨਹੀਂਗਾ, ਉਹਨਾਂ ਦਾ ਮਨ ਇਦਾਂ ਸਮਝਾਇਆ ਹੋਇਆ।
ਹਾਂ,
ਸਾਡੇ ਕੋਲ ਤਾਂ ਪਾਣੀ ਹੁੰਦੇ ਵੀ ਨਾ ਹੁੰਦੇ ਵਰਗਾ। ਹੁਣ ਜਿਹੜਾ ਖਾਲ ਨਵਾਂ ਬਣਨਾ ਸੀ, ਨਵਾਂ ਫੰਡ ਆਇਆ ਸੀਗਾ, ਉਧਰਲੇ ਖਾਲ ਵਾਲਿਆਂ ਨੇ ਨਾਲੇ ਉਹ ਖਾਲ ਚਾਲੂ ਹਾਲਤ 'ਚ ਸੀਗਾ, ਫੰਡ ਉਹਨਾਂ ਨੂੰ ਦੇਤਾ, ਉਹ ਖਾਲ ਦੁਬਾਰੇ ਬਣਨ ਲੱਗਾ। ਸਾਡਾ ਜਿਹੜਾ ਬੰਦ ਪਿਆ ਇਹਦੀ ਕੋਈ ਸੁਣਵਾਈ ਨਹੀਂ ਹੋਈ।
ਇਹਦੀ ਕੋਈ ਸੁਣੋ, ਤੁਹਾਡਾ ਕੀ ਬਣੂ ਫਿਰ?
ਸਾਡਾ ਕੁਝ ਨਹੀਂ ਬਣਨਾ, ਇਹ ਲੋਕ ਝੋਨੇ ਲਾਈ ਜਾਂਦੇ, ਸਾਡੇ ਬਾਣ ਵਿਹਲੇ ਪਏ ਆ, ਦੇਖ ਲਓ। ਨਰਮਾ ਹੁੰਦਾ ਨਹੀਂ ਗਾ ਜੀ।
ਅਸੀਂ ਆਖਿਆ ਜੀ ਡੀਸੀ ਸਾਹਿਬ ਦਰਖਾਸਤ ਦਿੱਤੀ ਸੀ। ਐਕਸ਼ਨ ਸਾਹਿਬ ਕਹਿੰਦਾ ਜੀ ਕਿਹੜਾ ਡੀਸੀ ਨੇ ਕਿਹੜਾ ਖਾਲ ਬਣਾਉਣੇ ਆ? ਕਹਿੰਦਾ ਖਾਲ ਤਾਂ ਕਹਿੰਦਾ ਅਸੀਂ ਹੀ ਬਣਾਉਣੇ ਆ। ਕਹਿੰਦਾ ਇਹ ਗੱਲ ਮੈਨੂੰ ਕਹੀ ਹੈ ਜੀ।
ਇਹ ਗੱਲ ਕਹੀ ਐਕਸ਼ਨ ਸਾਹਿਬ ਨੇ,
ਅਸੀਂ ਸਾਨੂੰ ਹਾਂ ਐਕਸ਼ਨ ਸਾਹਿਬ ਅਸੀਂ ਸਹੁੰ ਪਾਉਣੇ ਆ ਡੇਰੇ ਪਿੱਛੇ ਜੀ। ਜਿਹੜੇ ਘਰ ਲਾਉਂਦੇ ਆ ਉਹ ਖਾਲ ਦਾ ਉਹਨਾਂ ਨੂੰ ਤਾਂ ਮੌਜ ਬਣੀ ਵੀ ਹੈ ਜੀ ਪਿਛਲਿਆਂ ਨੂੰ। ਜਿਹੜੇ ਉਹ ਖਾਲ ਤੇ ਆ ਉਹ ਤਕੜੇ ਤਕੜੇ ਜ਼ਿਮੀਂਦਾਰ ਹੈ ਜੀ, 15 15 10 10 ਕਿੱਲੇ ਵਾਲੇ, ਉਧਰ ਨਾਲ ਦੀ ਨਾਲ ਖਾਲ ਬਣ ਜਾਂਦਾ।
ਉਹ ਲਾਈ।
ਇੱਧਰ ਜੀ ਥੋੜੇ ਨਾ ਇਹ ਅਸੀਂ ਨਾ ਥੋੜੀ ਗਰੀਬ ਬੰਦੇ ਆ ਇੱਧਰ ਜੀ।
ਹਾਂ,
ਅਸੀਂ ਤਾਂ ਜੀ ਮੋਟਰਸਾਈਕਲ ਤੇ ਤੇਲ ਮਚਾਉਣੇ ਆ, ਆਪਦਾ 100 100 ਪਾ ਕੇ ਅਫਸਰਾਂ ਕੋਲੇ ਜਾਂਦੇ ਆ ਤੇ ਫੇਰ ਭਕਾਈ ਕਰਕੇ ਮੁੜੇ ਆਉਂਦੇ ਜੀ। ਸਾਡੀ ਕੋਈ ਗੱਲ ਨਹੀਂ ਸੁਣਦਾ, ਅਸੀਂ ਤਾਂ ਹੰਭ ਹੁੰਭ ਕੇ ਬਹਿ ਗਏ ਜੀ। ਤੁਹਾਨੂੰ ਮੈਂ ਸੱਚੀ ਗੱਲ ਦਾ ਵੀ ਹਥਿਆਰ ਸੱਟ ਤੇ ਜਮਾ।
ਰੂੜੀਆਂ ਲਾ ਕੇ ਸਾਰਾ ਰੂੜੀਆਂ ਵਾਲਿਆਂ ਨੇ ਬੰਦ ਕਰਤਾ। ਉਦੋਂ ਬਾਅਦ ਇਹ ਰੋਡ ਪੱਕਾ ਬਣਿਆ, ਸਾਰਾ ਇਹ ਰੋਡ ਵਾਲਿਆਂ ਨੇ ਬੰਦ ਕਰਤਾ ਜੀ। ਹਾਂ ਨਾ ਜੀ, 4 ਸਾਲ ਹੋ ਗਏ ਪੂਰਾ ਨਹੀਂ ਆਉਂਦਾ ਜੀ ਘੁੱਟ ਵੀ।
ਤੁਹਾਡੇ ਖੇਤ 'ਚ ਪਾਣੀ ਪਹੁੰਚੇ ਨਹੀਂ? ਇਹ ਤਾਂ ਸਰਕਾਰ ਕਹਿੰਦੀ ਹੈ ਵੀ ਪਾਣੀ ਪਹੁੰਚਾਤਾ ਖੇਤਾਂ ਤੱਕ।
ਸਰਕਾਰ ਤਾਂ ਕਹਿੰਦੀ ਹੈ ਜੀ ਅਸੀਂ ਟੇਲਾਂ ਤੇ ਪਾਣੀ ਪਹੁੰਚਾਤਾ, ਪਰ ਇੱਥੇ ਤਾਂ ਤੁਸੀਂ ਆਪ ਹੀ ਵੇਖ ਲਓ ਵੀ ਖਾਲੇ ਬੰਦ ਹੀ ਹੋਏ ਪਏ, 4 ਸਾਲ ਹੋ ਗਏ।
ਹਾਂ,
ਤੱਥਾ ਮੱਥਾ ਮਾਰ ਕੇ ਤੇਲ ਤੂਲ ਮਚਾ ਕੇ ਲਾਉਣਾ ਆ, ਛੱਪੜ ਦਾ ਲਾਉਣੇ ਜੀ, ਉਹ ਮੋਟਰ ਜਿਹੜੀ ਸਰਕਾਰੀ ਲੱਗੀ ਹੈ ਜੀ।
ਅੱਛਾ, ਉਹ ਗੰਦਾ ਪਾਣੀ ਜਿਹੜਾ ਉਹਦੇ ਨਾਲ ਫਸਲ ਪਾਲਦੇ ਹੋ, ਉਹਦੇ ਨਾਲ ਤਾਂ ਫਿਰ ਆਪ ਨੂੰ ਹੀ ਬਿਮਾਰੀਆਂ ਲੱਗਣ ਦਾ ਡਰ।
ਹਾਂ, ਗੰਦਾ ਪਾਣੀ ਉਹ ਲਾਉਣੇ ਆ ਜੀ, ਹੋਰ ਉਹਦੇ ਨਾਲ ਪਾਲਦੇ ਆ। ਬਿਮਾਰੀਆਂ ਪੂਰੀਆਂ ਲੱਗਦੀਆਂ ਜੀ, ਲੱਗਣ ਦਾ ਡਰ ਕੀ ਆ, ਪੂਰੀਆਂ ਲੱਗਦੀਆਂ।
ਪੰਜਾਬ ਸਰਕਾਰ ਕਹਿੰਦੀ ਆ ਕਿ ਹਰ ਖੇਤਾਂ ਤੱਕ ਪਾਣੀ ਅਸੀਂ ਪਹੁੰਚਾ ਦਿੱਤਾ ਆ, ਹੁਣ ਝੋਨਾ ਲੱਗਣਾ, ਤੁਸੀਂ ਆਪਦੀਆਂ ਮੋਟਰਾਂ ਬੰਦ ਕਰਕੇ ਝੋਨਾ ਲਾਓਗੇ। ਪੰਜਾਬ ਸਰਕਾਰ ਇਸ ਚੀਜ਼ ਦਾ ਦਾਅਵਾ ਕਰਦੀ ਹੈ। ਤੇ ਅੱਜ ਅਸੀਂ ਪਿੰਡ ਗੋਬਿੰਦਪੁਰ ਦੇ ਵਿੱਚ ਖੜੇ ਆ। ਇੱਥੇ ਖਾਲ ਜ਼ਰੂਰ ਹੈ, ਸਰਕਾਰੀ ਖਾਲ ਦਿਖਾਈ, ਪੱਕਾ ਖਾਲ ਤੁਹਾਨੂੰ ਜ਼ਰੂਰ ਦਿਸ ਰਿਹਾ ਹੋਣਾ, ਪਰ ਇਸ ਖਾਲ ਦੇ ਵਿੱਚ ਪਿਛਲੇ 4-5 ਸਾਲਾਂ ਤੋਂ ਅੱਜ ਤੱਕ ਪਾਣੀ ਜਿਹੜਾ ਉਹ ਨਹੀਂ ਆਇਆ। ਪਿੰਡ ਵਾਲੇ ਵੀ ਸਾਡੇ ਨਾਲ ਨੇ। ਪਿੰਡ ਵਾਲੇ ਇਹ ਕਹਿੰਦੇ ਨੇ ਕਿ ਅਸੀਂ ਦਰਖਾਸਤਾਂ ਦਿੰਦੇ ਦਿੰਦੇ, ਅਸੀਂ ਸ਼ਿਕਾਇਤਾਂ ਦਿੰਦੇ ਦਿੰਦੇ ਅੱਕ ਗਏ, ਥੱਕ ਗਏ, ਪਰ ਹਾਲੇ ਤੱਕ ਸਾਡੇ ਖੇਤਾਂ ਤੱਕ ਉਹ ਪਾਣੀ ਨਹੀਂ ਪਹੁੰਚਿਆ ਜਿਸ ਪਾਣੀ ਦੀ ਭਗਵੰਤ ਸਿੰਘ ਮਾਨ ਗੱਲ ਕਰਦੇ ਨੇ ਕਿ ਖੇਤਾਂ ਤੱਕ ਪਾਣੀ ਪਹੁੰਚਦਾ ਕਰਤਾ ਆ। ਪਾਣੀ ਦੀ ਜਿਹੜੀ ਸੁਵਿਧਾ ਪਿਛਲੀਆਂ ਸਰਕਾਰਾਂ ਵੇਲੇ ਨਹੀਂ ਮਿਲੀ ਸੀ, ਉਹ ਅਸੀਂ ਪਹੁੰਚਦੀ ਜਿਹੜੀ ਆ ਕਰ ਦਿੱਤੀ ਹੈ। ਪਰ ਇੱਕ ਇਹ ਵੀ ਗਰਾਊਂਡ ਦੀ ਸੱਚਾਈ ਆ। ਕਿਸਾਨ ਸਾਡੇ ਨਾਲ ਨੇ, ਇਹਨਾਂ ਤੋਂ ਹੀ ਜਾਣਾਂਗੇ ਕਿ ਕਿੰਨਾ ਸਮਾਂ ਹੋ ਗਿਆ ਕਿ ਇਸ ਖੇਤ ਦੇ ਵਿੱਚ ਨਹਿਰੀ ਪਾਣੀ ਜਿਹੜਾ ਉਹ ਪਹੁੰਚਿਆ ਨਹੀਂ। ਹਾਲਾਂਕਿ ਖਾਲ ਜਿਹੜਾ ਆਉਂਦਾ ਆ, ਅੱਧ ਵਿਚਾਲਿਓਂ ਖਾਲ ਦੇ ਵਿੱਚ ਵੀ ਕੋਈ ਕਿੱਥੋਂ ਭਰ ਗਿਆ, ਕੋਈ ਕਿੱਥੋਂ ਭਰ ਗਿਆ, ਮਤਲਬ ਖਾਲ ਵੀ ਜਿਹੜਾ ਹੈਗਾ ਲਗਭਗ ਉਹ ਖਤਮ ਹੀ ਕਰ ਦਿੱਤਾ ਗਿਆ। ਜੇਕਰ ਤੁਸੀਂ ਪਿੱਛੇ ਸੜਕ ਤੇ ਦੇਖੋਗੇ ਤਾਂ ਤੁਹਾਨੂੰ ਇਹ ਦਿਖਾਈ ਨਹੀਂ ਦੇਣਾ ਕਿ ਯਾਰ ਇੱਥੇ ਖਾਲ ਵੀ ਹੁੰਦਾ ਸੀ। ਤਾਂ ਸਾਡੇ ਨਾਲ ਨੇ ਬਾਈ ਹੋਰੇ। ਬਾਈ, ਕਿੰਨਾ ਵਾਹਣਾ ਤੁਹਾਡਾ ਇੱਥੇ?
4 ਕਿੱਲੇ ਜੀ।
4 ਕਿੱਲੇ ਆ।
ਹਾਂਜੀ।
ਪਾਣੀ ਕਿੰਨਾ ਟਾਈਮ ਪਹਿਲਾਂ ਆਉਂਦਾ ਸੀ ਇੱਥੇ?
ਪਹਿਲਾਂ ਇਹ 4-5 ਸਾਲ ਆਉਂਦਾ ਰਿਹਾ ਪਹਿਲਾਂ ਪਾਣੀ, ਫਿਰ ਬੰਦ ਹੋ ਗਿਆ, ਉਦੋਂ ਮੁੜ ਕੇ ਤਾਂ ਆਇਆ ਹੀ ਨਹੀਂ।
ਕਾਰਨ?
ਕਾਰਨ ਮੈਂ ਖਾਲ ਬੰਦ ਹੋ ਗਿਆ ਜੀ। ਮੁੜ ਕੇ ਸ਼ਿਕਾਇਤਾਂ ਸ਼ਕੂਤਾਂ ਕਰੀਆਂ ਸੀਗੀਆਂ, ਮੈਂ ਕਿਸੇ ਨੇ ਕੋਈ ਸਾਡੀ ਸੁਣੀ ਨਹੀਂ, ਕੋਈ ਨਹੀਂ ਸੁਣਦਾ।
ਤੇ ਤੁਸੀਂ ਫਿਰ ਸ਼ਿਕਾਇਤਾਂ ਸ਼ਕੂਤਾਂ ਨਹੀਂ ਕਰੀਆਂ? ਹਾਂ, ਕਿਸੇ ਕੋਈ ਨਹੀਂ ਸੁਣਦਾ। ਐਤਕੀ ਵਾਲੇ ਤਾਂ ਕਹਿੰਦੇ ਪਹੁੰਚਾਤਾ ਪਾਣੀ ਅਸੀਂ ਖੇਤਾਂ ਤੱਕ,
ਨਾ ਜੀ, ਕੋਈ ਨਹੀਂ ਕਿਸੇ ਨੇ ਸੁਣੀਆਂ, ਨਾ ਪਹੁੰਚੇ ਨਹੀਂ,
ਤੁਹਾਡੇ ਪਹੁੰਚਿਆ ਨਹੀਂ ਪਾਣੀ ਹਜੇ ਤੱਕ? ਤਾਂ 4 ਸਾਲ ਤੋਂ ਇਹ ਆਈ ਪਿਆ।
ਆ ਬਸ ਐਂ ਪਿਆ।
ਕਿੰਨਾ ਜੀ ਬਾਣ ਤੁਹਾਡਾ
ਬਾਣ ਸਾਡੇ ਕੋਲ 3.5 ਕਿੱਲੇ ਆ ਜੀ।
ਇੱਥੇ? ਤੇ ਕਿੰਨੇ ਘੰਟੇ ਦੀ ਵਾਰੀ ਆ ਤੁਹਾਡੀ ਇੱਥੇ?
ਹਾਂਜੀ, ਸਾਡੇ ਕੋਲੇ ਵਾਰੀ ਹੈਗੀ 4 ਘੰਟੇ।
4 ਘੰਟੇ। ਤੇ ਕਿੰਨਾ ਕੁ ਚਿਰ ਹੋਇਆ ਇਹ ਇਹਨੂੰ ਖਾਲ ਨੂੰ?
ਹਾਂਜੀ, ਖਾਲ ਨੂੰ 4 ਸਾਲ ਹੋ ਗਏ ਜੀ ਬੰਦ ਹੋਏ ਨੂੰ।
ਅੱਛਾ
ਪਹਿਲਾ ਨੰਬਰ ਤਾਂ ਇੱਥੇ ਸਾਨੂੰ ਪ੍ਰੋਬਲਮ ਆਉਂਦੀ ਹੈ ਕਿ ਆਮ ਜਨਤਾ ਜਿਹੜੀ ਰੂੜੀਆਂ ਵੀ ਲਾਉਂਦੀ ਹੈ ਨਾਲ, ਵੀ ਰੂੜੀਆਂ ਲੱਗ, ਹਾਂਜੀ, ਖਾਲਾਂ, ਹਾਂਜੀ।
ਅੱਛਾ, ਠੀਕ ਹੈ। ਖਾਲਾਂ 'ਚ ਹੀ ਰੂੜੀ ਲੱਗੀ ਪਈ, ਖਾਲ ਭਰਤੇ। ਹਾਂ,
ਫਿਰ ਦੂਜਾ ਨੰਬਰ ਇੱਥੇ ਹੁਣ ਸੜਕ ਬਣੀ ਹੈ, ਜਮਾਂ ਹੀ ਬੰਦ ਹੋ ਗਿਆ ਜਮਾਂ ਹੀ।
ਉਹਨਾਂ ਨੇ ਜਮੀ ਬੰਦ ਕਰਤਾ।
ਹਾਂ, ਬੱਜਰ ਪਾਇਆ ਪਿਆ ਵਿੱਚ, ਜਾ ਕੇ ਦੇਖ ਲਓ, ਤਸੱਲੀ ਕਰ ਲਓ, ਤੇ ਜਮਾਂ ਬੰਦ ਹੈ ਜੀ।
ਅੱਛਾ, ਤੇ ਤੁਸੀਂ ਫਿਰ ਜਦੋਂ ਤੁਹਾਡਾ ਖਾਲ ਪਾਣੀ ਖਾਲ ਹੀ ਬੰਦ ਕਰਤਾ ਤਾਂ ਤੁਸੀਂ ਸ਼ਿਕਾਇਤਾਂ ਸ਼ਕੂਤਾਂ ਨਹੀਂ ਕਰੀਆਂ ਵੀ ਸਾਡੇ?
ਸ਼ਿਕਾਇਤਾਂ ਕਰੀਆਂ ਜੀ ਪੂਰਾ, ਅਸੀਂ ਦਰਖਾਸਤਾਂ ਵੀ ਦਿੱਤੀਆਂ, ਡੀਸੀ ਸਾਹਿਬ ਦੀ ਵੀ ਗਏ ਹਾਂ, ਤੇ ਪਰ ਨਹੀਂ ਕੋਈ ਸਾਡਾ ਹੱਲ ਨਹੀਂ ਹੋਇਆ, ਨਹੀਂ ਕੋਈ ਹੱਲ।
ਹਾਂ, ਕਿਸੇ ਨੇ ਸੁਣੀ ਨਹੀਂ। ਆਹ ਸਰਕਾਰ ਤਾਂ ਕਹਿੰਦੀ ਅਸੀਂ ਖੇਤਾਂ ਤੱਕ ਪਾਣੀ ਪਹੁੰਚਾਤਾ,
ਕਹਿਣ ਨੂੰ ਤਾਂ ਬਹੁਤ ਕੁਝ ਕਹੀ ਜਾਂਦੇ ਜੀ, ਸਾਡੇ ਤਾਂ ਪਹੁੰਚਿਆ ਨਹੀਂ ਨਾ ਜੀ, ਸਾਡੇ ਨਹੀਂ ਪਹੁੰਚਿਆ ਜੀ।
ਤੁਹਾਡੇ ਕੋਈ ਪਾਣੀ ਪਹੁੰਚਿਆ ਨਹੀਂ।
ਆਹ ਦੇਖ ਲਓ ਜੀ ਖਾਲੇ ਦਾ ਤੁਸੀਂ ਆਪ ਹੀ ਹਾਲ ਦੇਖੋ, ਜਮਾ ਜਮਾ ਬੰਦ ਹੋਇਆ ਪਿਆ।
ਹਾਂ, ਇਹ ਸਰਕਾਰ 'ਚ ਵੀ ਸ਼ਿਕਾਇਤਾਂ ਸ਼ਕੂਤਾਂ ਕੀਤੀਆਂ ਫੇਰ?
ਹਾਂਜੀ, ਇਸ ਸਰਕਾਰ 'ਚ ਵੀ ਕੀਤੀਆਂ, ਹੁਣੇ ਉੱਧਰ ਡੀਸੀ ਸਾਹਿਬ ਦੇ ਹੁਣੇ ਵੀ ਗਏ ਆ, ਪਰ ਨਹੀਂ ਕੋਈ ਹੱਲ ਨਹੀਂ ਹੋਇਆ ਜੀ।
ਹਾਂ, ਫੇਰ ਕੀ ਕਹਿੰਦੇ? ਜਦੋਂ ਐਕਸੀਅਨ ਨਾਲ ਗੱਲ ਹੁੰਦੀ, ਐਕਸੀਅਨ ਹੀ ਕਹਿੰਦੇ ਨੇ।
ਬਸ ਕਹਿੰਦੇ ਹੀ ਕਰ ਦਿਆਂਗੇ, ਇਹ ਨਹੀਂ ਕਹਿੰਦੇ ਵੀ ਨਹੀਂ ਕਰਦੇ, ਕਹਿੰਦੇ ਕਰ ਦਿਆਂਗੇ।
ਹਾਂ, ਬਈ ਮਿੱਠੀਆਂ ਗੋਲੀਆਂ ਦੇਈ ਜਾਂਦੇ।
ਹਾਂਜੀ ਹਾਂਜੀ, ਐਮਐਲਏ ਸਾਹਿਬ ਨਾਲ ਤਾਂ ਨਹੀਂ ਗੱਲ ਹੋਈ ਸਾਡੀ।
ਐਮਐਲਏ ਸਾਹਿਬ ਤੱਕ ਨਹੀਂ ਗੱਲ ਹੋਈ? ਕਿੰਨੇ ਏਕੜ ਆ ਬਾਈ ਤੁਹਾਡਾ?
ਆਪਣਾ 6.5 ਕਿੱਲੇ ਆ ਜੀ।
ਕਿੰਨੇ ਘੰਟੇ ਦੀ ਵਾਰੀ ਤੁਹਾਡੀ ਇੱਥੇ?
ਆਪਣੇ ਹੈਗੇ ਜੀ 5 ਘੰਟੇ ਦੀ ਵਾਰੀ ਆ ਜੀ।
ਅੱਛਾ, ਤੇ ਕਿੰਨਾ ਚਿਰ ਹੋ ਗਿਆ?
ਹਾਂਜੀ। ਇਹ ਖਾਲ ਨੂੰ ਇਹਨੂੰ 4 ਸਾਲ ਹੋ ਗਏ ਜੀ ਬੰਦ ਹੋਏ ਪਏ ਨੂੰ।
ਅੱਛਾ,
ਇਹ ਸਾਰਾ ਇੱਧਰ ਮੰਨ ਕੇ ਚੱਲੋ ਵੀ ਰੂੜੀਆਂ ਲਾਉਂਦੇ ਆ ਸੂਏ ਦੀ ਪਰੜੀ ਦੇ ਉੱਤੇ, ਰੂੜੀਆਂ ਲਾ ਕੇ ਸਾਰਾ ਰੂੜੀਆਂ ਵਾਲਿਆਂ ਨੇ ਬੰਦ ਕਰਤਾ।
ਹਾਂ,
ਉਦੋਂ ਬਾਅਦ ਇਹ ਰੋਡ ਪੱਕਾ ਬਣਿਆ, ਸਾਰਾ ਇਹ ਰੋਡ ਵਾਲਿਆਂ ਨੇ ਬੰਦ ਕਰਤਾ ਜੀ।
ਅੱਛਾ, ਤੁਹਾਡੇ ਖੇਤ 'ਚ ਪਾਣੀ ਪਹੁੰਚੇ ਨਹੀਂ?
ਹਾਂ ਨਾ ਜੀ, 4 ਸਾਲ ਹੋ ਗਏ ਪੂਰਾ ਨਹੀਂ ਆਉਂਦਾ ਜੀ ਘੁੱਟ ਵੀ।
ਇਹ ਤਾਂ ਸਰਕਾਰ ਕਹਿੰਦੀ ਹੈ ਵੀ ਪਾਣੀ ਪਹੁੰਚਾਤਾ ਖੇਤਾਂ ਤੱਕ।
ਸਰਕਾਰ ਤਾਂ ਕਹਿੰਦੀ ਹੈ ਜੀ ਅਸੀਂ ਟੇਲਾਂ ਤੇ ਪਾਣੀ ਪਹੁੰਚਾਤਾ, ਪਰ ਇੱਥੇ ਤਾਂ ਤੁਸੀਂ ਆਪ ਹੀ ਵੇਖ ਲਓ ਵੀ ਖਾਲੇ ਬੰਦ ਹੀ ਹੋਏ ਪਏ, 4 ਸਾਲ ਹੋ ਗਏ ਘੁੱਟ ਪਾਣੀ ਵੀ ਨਹੀਂ ਆਇਆ ਜੀ।
ਹਾਂ, ਇਹ ਤਾਂ ਬੂੰਦ ਵੀ ਨਹੀਂ ਦਿੰਦੀ ਕਿਤੇ।
ਹਾਂ ਜੀ, ਇੱਥੇ ਘੁੱਟ ਪਾਣੀ ਦੀ ਨਹੀਂ ਆਈ ਜੀ, 4 ਸਾਲ ਹੋ ਗਏ।
ਤੇ ਫਿਰ ਪਾਣੀ ਨਾਲ ਕਿਵੇਂ ਸਾਰਦੇ ਹੋ? ਪਾਣੀ ਕਿੱਥੋਂ ਲਾਉਣੇ ਪਾਣੀ?
ਪਾਣੀ ਕਾਹਦਾ ਲਾਉਣਾ ਜੀ, ਤੱਥਾ ਮੱਥਾ ਮਾਰ ਕੇ ਤੇਲ ਤੂਲ ਮਚਾ ਕੇ ਲਾਉਣਾ ਆ, ਛੱਪੜ ਦਾ ਲਾਉਣਾ ਜੀ, ਉਹ ਮੋਟਰ ਜਿਹੜੀ ਸਰਕਾਰੀ ਲੱਗੀ ਹੈ ਜੀ।
ਅੱਛਾ, ਉਹ ਗੰਦਾ ਪਾਣੀ ਜਿਹੜਾ ਉਹਦੇ ਨਾਲ ਫਸਲ ਪਾਲਦੇ ਹੋ?
ਹਾਂ, ਗੰਦਾ ਪਾਣੀ ਉਹ ਲਾਉਣੇ ਆ ਜੀ, ਹੋਰ ਉਹਦੇ ਨਾਲ ਪਾਲਦੇ ਆ ਜੀ।
ਉਹਦੇ ਨਾਲ ਤਾਂ ਫਿਰ ਆਪ ਨੂੰ ਹੀ ਬਿਮਾਰੀਆਂ ਲੱਗਣ ਦਾ ਡਰ।
ਬਿਮਾਰੀਆਂ ਪੂਰੀਆਂ ਲੱਗਦੀਆਂ ਜੀ, ਲੱਗਣ ਦਾ ਡਰ ਕੀ ਆ, ਪੂਰੀਆਂ ਲੱਗਦੀਆਂ।
ਹਾਂ, ਪੂਰੀਆਂ ਲੱਗਦੀਆਂ। ਤੇ ਇਹ ਫਿਰ ਪਹੁੰਚ ਤੁਸੀਂ ਸਰਕਾਰੀ ਦਰਬਾਰੇ ਹੋਣ ਵਾਲੀ ਸਰਕਾਰ 'ਚ ਨਹੀਂ ਕੀਤੀ ਵੀ ਤੁਸੀਂ?
ਹਾਂਜੀ ਹਾਂ, ਹੁਣ ਵਾਲੀ 'ਚ ਵੀ ਕਰੀ ਆ ਜੀ, ਅਸੀਂ ਸਾਰੇ ਦਰਖਾਸਤਾਂ ਵੀ ਦਿੱਤੀਆਂ, ਡੀਸੀ ਸਾਹਿਬ ਕੋਲੇ ਗਏ, ਜੇਈ ਕੋਲੇ ਗਏ, ਐਕਸ਼ਨ ਸਾਹਿਬ ਕੋਲੇ ਗਏ, ਮੌਕਾ ਦੇਖ ਕੇ ਉਦੋਂ ਬਾਅਦ ਕਿਸੇ ਨੇ ਕੋਈ ਸੁਣਵਾਈ ਨਹੀਂ ਕਰੀ ਜੀ।
ਹਾਂ ਹਾਂ ਹਾਂ, ਕੋਈ ਨਹੀਂ ਸੁਣਵਾਈ ਕਰੀ।
ਹਾਂਜੀ,
ਕੀ ਕਹਿ ਕੀ ਦਿੰਦੇ? ਐਕਸ਼ਨ ਸਾਹਿਬ ਦੀ ਗੱਲ ਕਰਾਂ, ਜੇਈ ਸਾਹਿਬ ਕੀ ਕਹਿੰਦੇ ਨੇ?
ਜੇਈ ਸਾਹਿਬ ਕਹਿੰਦੇ ਜੀ ਤੁਹਾਡਾ ਖਾਲਾ ਕੇ ਹੁਣ ਤਾਂ ਸਾਡੇ ਕੋਲੇ ਕਿਰਾਂ ਫੰਡ ਖਤਮ ਹੋ ਗਿਆ, ਜਦੋਂ ਦੁਬਾਰੇ ਫੰਡ ਆਊਗਾ ਆਪਾਂ ਦੁਬਾਰੇ ਵਾਲੇ ਫੰਡ ਦੇ ਵਿੱਚ ਵੀ ਫੰਡ ਮੰਗਾਏ ਸਰਕਾਰ ਤੋਂ, ਫੇਰ ਤੁਹਾਡਾ ਹੱਲ ਹੋਊਗਾ।
ਹਾਂ,
ਸਾਨੂੰ ਐ ਕਹਿ ਕੇ ਮੋੜ ਦਿੰਦੇ ਆ ਜੀ। ਸਾਨੂੰ 15 ਦਿਨ ਹੋ ਗਏ ਭੌਂਕਦੇ ਫਿਰਦੇ ਨੂੰ।
ਤੇ ਇਹ ਇਸ ਸਰਕਾਰ ਦੇ ਐਮਐਲਏ ਤੱਕ ਪਹੁੰਚ ਕੀਤੀ ਹੋਵੇ?
ਨਹੀਂ, ਐਮਐਲਏ ਨੂੰ ਨਹੀਂ ਮਿਲੇ ਜੀ।
ਐਮਐਲਏ ਮਿਲੇ ਨਹੀਂ?
ਨਹੀਂ ਮਿਲੇ, ਨਹੀਂ ਮਿਲੇ, ਹਾਂ।
ਫਿਰ ਤਾਂ ਮਤਲਬ ਇਹੀ ਹੈਗਾ ਵੀ ਜੇ ਕੋਈ ਇਧਰੋਂ ਪਾਣੀ ਆ ਜਾਂਦਾ ਤਾਂ ਫਿਰ ਪਾਣੀ ਲਾ ਲਈਦਾ, ਨਹੀਂ ਤਾਂ ਫਿਰ ਰੱਬ ਆਸਰੇ ਆ ਕੰਮ।
ਹਾਂ, ਰੱਬ ਆਸਰੇ ਜੀ, ਜਮਾ ਰੱਬ ਆਸਰੇ।
ਰੱਬ
ਇੱਥੇ ਕੋਈ ਐਡਾ ਮੋਟਰਾਂ ਦਾ ਸਾਧਨ ਵੀ ਹੈ ਨਹੀਂ ਜੀ।
ਮੋਟਰਾਂ ਸਾਧਨ ਹੈ ਨਹੀਂ?
ਹੈ ਨਹੀਂ, ਹੈ ਨਹੀਂ ਜੀ। ਇੱਕ ਅੱਧੀ ਮੋਟਰ ਹੈ ਜੀ, ਇੱਕ ਅੱਧੀ ਮੋਟਰ 50 ਕਿੱਲਿਆਂ ਨੂੰ ਕੀ ਕਰੂਗੀ ਇੱਥੇ?
ਹੂੰ ਹੂੰ ਹੂੰ।
ਹਾਂ।
ਕਿੰਨੇ ਏਕੜ ਵਾਹਣਾ ਤੁਹਾਡਾ?
ਇੱਥੇ ਹੀ ਸਾਡਾ 2 ਕਿੱਲੇ ਵਾਹਣਾ ਜੀ।
ਦੋ। ਕਿੰਨੀ ਵਾਰੀ ਆ ਤੁਹਾਡੀ?
ਬਾਰੀ 1 ਘੰਟਾ 10 ਮਿੰਟ ਆਈ ਸਾਡੀ ਬਾਰੀ।
ਤੇ ਕਿੰਨੇ ਕੁ ਲੱਗਦਾ ਪਾਣੀ ਪੂਣੀ ਆਉਂਦਾ?
ਪਾਣੀ ਤਾਂ ਜੀ ਸਾਡਾ 4 ਸਾਲ ਹੋ ਗਏ, ਮਤਲਬ ਆਏ ਨਹੀਂ ਪਾਣੀ ਤੇ ਜਮਨ ਵੇਖੇ ਨਹੀਂ ਅਸੀਂ, 4 ਸਾਲ ਹੋ ਗਏ ਜੀ। ਜੀ ਬੂੰਦ ਵੀ ਨਹੀਂ ਆਈ।
ਬੂੰਦ ਵੀ ਨਹੀਂ ਆਈ?
ਜਿਹੜੀ ਸਰਕਾਰ ਕਹਿੰਦੀ ਹੈ ਵੀ ਅਸੀਂ ਟਾਈਲਾਂ ਤੱਕ ਪਾਣੀ ਪਹੁੰਚਾਤਾ, ਤੇ ਸਾਡੇ ਤਾਂ ਜੀ ਮੁੱਢ ਚ ਬਾਣਾ ਨਹਿਰ ਦੇ, ਤੇ ਮੁੱਢ ਚ ਪਾਣੀ ਹੈ ਨਹੀਂ ਤੇ ਟਾਈਲਾਂ ਤੇ ਪਾਣੀ ਕਿਹਨੂੰ ਮਿਲੂਗਾ?
ਹਾਂ ਹਾਂ।
ਕਿਸੇ ਨੂੰ ਨਹੀਂ ਮਿਲਦਾ ਜੀ।
ਆਹੋ, ਤੁਹਾਡਾ ਤਾਂ ਨਾਲ ਹੀ ਆ ਨਹਿਰ ਜਮਾ।
ਸਾਡੇ ਤਾਂ ਜਮਾ ਸੂਏ ਦੇ ਨਾਲ ਆ ਤੇ ਬਾਣ ਸਾਡੇ ਸੁੱਕੇ ਪਏ। ਸਰਕਾਰਾਂ ਗੱਲਾਂ ਐਂ ਕਰਦੀਆਂ ਵੀ ਅਸੀਂ ਤਾਂ ਟਾਈਲਾਂ ਤੱਕ ਪਾਣੀ ਪਹੁੰਚਾਤਾ। ਅਸੀਂ 4 ਸਾਲ ਹੋ ਗਏ ਜੋ ਸਰਕਾਰ ਬਣੀ ਆ, ਪਾਣੀ ਨਹੀਂ ਦੇਖਿਆ ਬਾਣ ਦੇ ਵਿੱਚ।
ਅੱਛਾ।
ਹਾਂ, ਫਿਰ ਡੀਸੀ ਸਾਹਿਬ ਨੂੰ ਮਿਲੇ, ਐਮਐਲਏ ਸਾਡੇ ਪਿੰਡ ਆਏ ਜਗਸੀਰ ਜੀ, ਉਹ ਤੋਂ ਐਕਸ਼ਨ ਸਾਹਿਬ ਨੂੰ ਫੋਨ ਕਰਾਇਆ, ਖੁਦ ਕਰਾਇਆ ਜੀ ਅਸੀਂ, ਤੇ ਉਹਨੇ ਫੋਨ ਕਰਤਾ ਸਾਨੂੰ, ਕਹਿੰਦਾ ਜੀ ਐਕਸ਼ਨ ਸਾਹਿਬ ਨੂੰ ਮਿਲ ਲਓ।
ਹਾਂ। ਹੂੰ ਹੂੰ ਹੂੰ
ਅਸੀਂ ਆਖਿਆ ਜੀ ਸਾਡੀ ਦਰਖਾਸਤਾਂ ਦਿੱਤੀਆਂ ਜਾਂਦੀਆਂ ਕਿੱਧਰ ਆ ਸਾਡੀਆਂ ਦਰਖਾਸਤਾਂ?
ਹੂੰ
ਐਕਸ਼ਨ ਸਾਹਿਬ ਬੋਲਦੇ ਆ, ਕਹਿੰਦੇ ਵੀ ਤੁਹਾਡੀਆਂ। ਅਸੀਂ ਆਖਿਆ ਜੀ ਡੀਸੀ ਸਾਹਿਬ ਦਰਖਾਸਤ ਦਿੱਤੀ ਸੀ।
ਹੂੰ।
ਐਕਸ਼ਨ ਸਾਹਿਬ ਕਹਿੰਦਾ ਜੀ ਕਿਹੜਾ ਡੀਸੀ ਨੇ ਕਿਹੜਾ ਖਾਲ ਬਣਾਉਣੇ ਆ? ਕਹਿੰਦਾ ਖਾਲ ਤਾਂ ਕਹਿੰਦਾ ਅਸੀਂ ਹੀ ਬਣਾਉਣੇ ਆ। ਕਹਿੰਦਾ ਇਹ ਗੱਲ ਮੈਨੂੰ ਕਹੀ ਹੈ ਜੀ।
ਇਹ ਗੱਲ ਕਹੀ ਐਕਸ਼ਨ ਸਾਹਿਬ ਨੇ?
ਅਸੀਂ ਸਾਨੂੰ ਹਾਂ, ਐਕਸ਼ਨ ਸਾਹਿਬ ਅਸੀਂ ਸਹੁੰ ਪਾਉਣੇ ਆ ਡੇਰੇ ਜੀ। ਹਾਂ ਵੀ ਇਹ ਗੱਲ ਕਹੀ ਆ।
ਅੱਛਾ, ਤੇ ਫਿਰ ਤੁਸੀਂ ਤੁਸੀਂ ਕਹਿ ਦੇਣਾ ਸੀ ਵੀ ਅਸੀਂ 4 ਸਾਲ ਹੋ ਗਏ ਯਾਰ ਬਿਨਾਂ ਪਾਣੀ ਤੋਂ ਅਸੀਂ ਆਪਦੀਆਂ ਫਸਲਾਂ ਜਿਹੜੀਆਂ ਬੀਜ ਰਹੇ ਹਾਂ, ਆਸੇ ਪਾਸਿਓਂ ਕਿਤੇ ਹੱਲ ਕਰੀਦਾ ਤੇ ਪਾਣੀ ਤਾਂ ਪਹੁੰਚਾਓ ਸਾਡੇ।
ਉਹ ਤੁਸੀਂ ਆਪਾਂ ਕੈਮਰਾ ਉਧਰ ਨੂੰ ਮਾਰੋ ਝਾਤ ਮਾੜੀ ਸਾਹਮਣੇ ਜੀ, ਉਹ ਕੈਮਰਾ ਉਹ ਪਾਣੀ ਲਾਉਣਾ ਜੀ, ਸੜਿਆ ਹੋਇਆ ਪਾਣੀ।
ਹਾਂ,
ਸਾਡੇ ਕੋਲ ਕੋਈ ਹੱਲ ਨਹੀਂ। ਉਹ ਛੱਪੜ ਤੇ ਮੋਟਰ ਪੰਚਾਇਤ ਦੀ ਲੱਗੀ ਵੀ ਹੈ, ਉਹਦੇ ਨਾਲ ਹੀ ਪਾਲਦੇ ਆ, ਜਾਂ ਮੀਂਹ ਮੂੰਹ ਨਾਲ ਛੱਪੜ ਭਰ ਜਾਂਦੇ ਆ ਜੀ।
ਲੱਗੀ ਹੋਈ। ਹਾਂ। ਅੱਛਾ।
ਤੇ ਰਹਿੰਦਾ ਖੁੰਦਾ ਜਿਹੜੀ ਸੜਕ ਵਾਲੇ ਨੂੰ ਰੋਜ਼ ਠੇਕੇਦਾਰ ਨੂੰ ਫੋਨ ਕਰਦੇ ਆ ਜੀ ਅਸੀਂ, ਆ ਗਈ ਮਸ਼ੀਨ, ਸਾਡੇ ਕੋਲ ਬਰਾਟ ਹੈ ਨਹੀਂਗਾ ਜੀ ਖਾਲ ਕੱਢਣ ਨੂੰ, ਫਲਾਨਾ ਹੈ ਨਹੀਂਗਾ।
ਹਾਂ। ਹੂੰ ਹੂੰ।
ਸਰਪੰਚ ਸਾਹਿਬ ਤੋਂ ਵੀ ਫੋਨ ਕਰਾਤਾ ਜੀ ਅਸੀਂ, ਤੇ ਐਕਸ਼ਨ ਨੂੰ ਵੀ ਕਰਾਇਆ ਜੀ ਫੋਨ ਵੀ ਸਾਡਾ ਖਾਲ ਦਾ ਕੋਈ ਹੱਲ ਹੋ ਜੇ।
ਅੱਛਾ। ਹਾਂ, ਫੇਰ
ਸਾਡੀ ਕੋਈ ਗੱਲ ਨਹੀਂ ਸੁਣਦਾ। ਅਸੀਂ ਤਾਂ ਹੰਭ ਹੁੰਭ ਕੇ ਬਹਿ ਗਏ ਜੀ। ਤੁਹਾਨੂੰ ਮੈਂ ਸੱਚੀ ਗੱਲ ਦਾ ਵੀ ਹਥਿਆਰ ਸੱਟ ਤੇ ਜਮਾ, ਸਾਡਾ ਕੋਈ ਹੱਲ ਨਹੀਂ ਹੁੰਦਾ।
ਹੂੰ। ਕੋਈ ਹਾਲ ਨਹੀਂ ਸੁਣਦਾ
ਖਾਲ ਦਾ ਨਿਸ਼ਾਨ ਹੀ ਚੱਕਤਾ ਜੀ।
ਮਤਲਬ ਹਾਂ, ਇਹ ਤਾਂ ਹੈ ਵੀ ਚਲੋ ਪਾਣੀ ਤਾਂ ਬਾਅਦ ਦੇ ਵਿੱਚ ਆਊ, ਪਹਿਲਾਂ ਖਾਲ ਸੁੱਟਤਾ। ਮਤਲਬ ਉਹ ਜਿਵੇਂ ਤੁਸੀਂ ਪਿੱਛੇ ਦਿਖਾ ਰਹੀ, ਸਾਨੂੰ ਵੀ ਯਕੀਨ ਨਹੀਂ ਆ ਵੀ ਇੱਥੇ ਖਾਲ ਸੀ ਯਾਰ।
ਖਾਲ ਹੈਗਾ ਜੀ। ਜੇ ਅਫਸਰ ਆਉਂਦੇ ਆ, ਆਂਦੇ ਖਾਲ ਹੈ ਨਹੀਂ ਉੱਥੇ। ਖਾਲ ਹੋਊਗਾ ਤਾਂ ਅਫਸਰਾਂ ਨੂੰ ਫੇਰ ਹੀ ਦਿਸੂਗਾ ਜੀ, ਖਾਲ ਤਾਂ ਹੈ ਹੀ ਨਹੀਂਗਾ ਜੀ।
ਹਾਂ।
ਸਾਡੀ ਮਤਲਬ ਕੋਈ ਗੱਲਬਾਤ ਨਹੀਂ। ਅਸੀਂ ਪਹੁੰਚੇ ਬਹੁਤ ਬਹੁਤ ਦੂਰ ਤੱਕ ਗਏ ਆ, ਅਫਸਰਾਂ ਤੋਂ, ਜਿਹੜੇ ਵਿਧਾਇਕ ਆ ਸਾਰੇ ਤੋਂ ਫੋਨ ਫਾਨ ਵੀ ਕਰਾਇਆ ਜੀ, ਤੇ ਪਰ ਸਾਡੀ ਗੱਲ ਨਹੀਂ ਬਣੀ ਜੀ।
ਅੱਛਾ।
ਇਹ ਖਾਲ ਜਿਹੜਾ ਬਣਿਆ ਸੀ ਬਾਦਲ ਕੇ ਰਾਜ ਵੇਲੇ ਖਾਲ ਬਣਿਆ, ਤੇ ਉਦੋਂ ਹੀ ਪਾਣੀ ਸਾਡਾ ਆਇਆ ਜਿੰਨਾ ਚਿਰ ਬਾਦਲ ਕਾ ਰਾਜ ਸੀ।
ਹਾਂ ਹਾਂ
ਮੁੜ ਕੇ ਤਾਂ 5 ਸਾਲ ਕਾਂਗਰਸ ਲੰਘ ਗਈ, ਇਹਨਾਂ ਨੇ ਸਾਡੇ ਪੱਕਾ ਕਰਿਆ ਜੀ, ਕੁਛ ਨਹੀਂ ਕਰਿਆ।
ਹਾਂ ਹਾਂ
ਅਸੀਂ ਤਾਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਅਕਾਲੀ ਸਰਕਾਰ ਵੇਲੇ ਬਣਾ ਕੇ ਤੇ ਸਾਡੇ ਪਾਣੀ ਆਉਂਦਾ ਰਿਹਾ।
ਹਾਂ
ਤੇ ਅੱਜ ਜਦੋਂ ਮਾਨ ਸਾਹਿਬ ਨੇ ਕਹਿੰਦੇ ਸੀਗੇ ਵੀ ਸਾਡੇ ਪਾਣੀ ਵੀ ਟਾਈਲਾਂ ਤੱਕ ਪਹੁੰਚਾ ਦਿਆਂਗੇ, ਸਾਨੂੰ ਯਕੀਨ ਸੀਗਾ ਵੀ ਸਾਡਾ ਹੌਸਲਾ ਜਿਹਾ ਹੋ ਗਿਆ ਵੀ ਮਾਨ ਸਾਹਿਬ ਨੇ ਕਹਿੰਦਾ ਵੀ ਸਾਡਾ ਹੌਸਲਾ ਬੁਲੰਦ ਹੋ ਗਿਆ ਸੀ ਵੀ ਸਾਡਾ ਪਾਣੀ ਆਊਗਾ।
ਹਾਂ ਹਾਂ। ਆਊਗਾ।
ਤੇ ਸਾਡਾ ਤਾਂ ਜਮਾ ਕਿਹੜੀ ਮੁੱਢ 'ਚ ਤੁਸੀਂ ਵੇਖ ਲਓ, ਮੁੱਢ ਹੀ ਹੈ ਜੀ।
ਮੋਢੀ ਆ ਜਮਾ ਜਮਾ ਮੋਢ।
ਹਾਂ, ਜਮਾ ਮੁੱਢ 'ਚ ਪਾਣੀ ਹੈ ਨਹੀਂ ਤੇ ਟਾਈਲਾਂ ਤੇ ਤਾਂ ਤੁਹਾਨੂੰ ਪਤਾ ਹੀ ਫਿਰ ਪਾਣੀ ਕਿਵੇਂ ਜਾਊਗਾ।
ਕਿੱਥੇ ਪਹੁੰਚਾਓ? ਤੁਸੀਂ ਤਾਂ ਜਮਾ ਨਾਲ ਬੈਠੇ ਹੋ ਫਿਰ
ਹਾਂ, ਜਮਾ ਮੁੱਢ 'ਚ ਬੈਠੇ ਜੀ, ਤੇ ਮੁੱਢ ਦੇ ਵਿੱਚ ਆ ਖਾਲਾ ਦੇਖ ਲਓ ਜੀ, ਜਮਾ ਐਂ ਲੱਗਦਾ ਵੀ ਖਾਲ ਹੀ ਹੈ ਨਹੀਂ।
ਖਾਲੀ
ਅਸੀਂ ਸਾਨੂੰ ਕਹਿੰਦੇ ਵੀ ਫੰਡ ਵੀ ਆਊਗਾ ਫੇਰ ਬਣਾਵਾਂਗੇ।
ਹਾਂ,
ਹੱਕ ਤਾਂ ਜੀ ਜਿੱਧਰ ਖਾਲ ਪਾਣੀ ਨਹੀਂ ਜਾਂਦਾ ਵੀ ਗੌਰਮੈਂਟ ਦਾ ਹੱਕ ਤਾਂ ਉਧਰ ਹੀ ਬਣਦਾ ਪਹਿਲਾਂ।
ਉਧਰ ਬਣਦਾ। ਹਾਂ,
ਜਿੱਧਰ ਚੱਲਦਾ ਖਾਲ ਹੈ ਉਧਰ ਹੀ ਕੰਮ ਚਲਾਤਾ ਜੀ, ਉਧਰ ਹੀ ਚਲਾਤਾ ਜਿੱਧਰ ਪਾਣੀ ਜਾਂਦਾ।
ਅੱਛਾ, ਉਧਰ ਚਲਾਤਾ। ਹਾਂ, ਉਧਰ
ਵੀ ਜਿੱਧਰ ਇਹਨਾਂ ਨੂੰ ਸਰਕਾਰਾਂ ਨੂੰ ਐਂ ਧਿਆਨ ਦੇਣਾ ਚਾਹੀਦਾ ਵੀ ਜਿੱਧਰ ਪਾਣੀ ਨਹੀਂ ਜਾਂਦਾ, ਵੀ ਬੋਰ ਹੈ ਨਹੀਂ ਗਰੀਬਾਂ ਦੇ, ਅਸੀਂ ਕਿੱਲੇ ਕਿੱਲੇ ਵਾਹਣ ਵਾਲੇ ਜੀ, ਅਸੀਂ ਕਿੱਧਰ ਨੂੰ ਜਾਈਏ ਜੀ? ਤੇ ਪੱਠਿਆਂ ਨੂੰ ਪਾਣੀ ਲਾਉਣਾ ਔਖਾ ਜੀ।
ਹਾਂ, ਹੈ ਵੀ
ਜੇ ਛੱਪੜ ਦਾ ਪਾਣੀ ਲਾਉਣਾ ਪਸ਼ੂ ਬਿਮਾਰ ਹੋ ਜਾਂਦੇ, ਖਾਂਦੇ ਨਹੀਂ ਜੀ ਪੱਠੇ, ਆਪ ਹੀ ਬਿਮਾਰ ਵਰਗੇ ਹੋਏ ਪਏ ਜੀ।
ਬਿਮਾਰ ਤੇ ਆਪ ਵੀ ਬਿਮਾਰ ਆ, ਆਪ ਵੀ ਬਿਮਾਰ ਵੀ ਪਸ਼ੂ ਉਹ ਐਸਾ ਪਾਣੀ ਲਾਉਂਗੇ।
ਹਾਂ, ਤੇ ਉਹੀ ਜਿਹੋ ਜਿਹਾ ਗੰਦਾ ਪਾਣੀ ਆਪਣਾ ਫਸਲ ਨੂੰ ਲਾਉਂਦੇ ਆ ਜਿਵੇਂ, ਤੇ ਉਹੀ ਦੁੱਧ ਪੀਂਦੇ ਆ ਜੀ ਫਿਰ ਅਸੀਂ।
ਹੈ ਵੀ ਕੋਈ ਮਤਲਬ ਬਹੁਤ ਕੋਈ ਬਹੁਤਾ ਵੱਡਾ ਧਨਾੜ ਕਿਸਾਨੀ ਆਮ ਕਿਸਾਨੀ ਦੇ ਨਾਲ ਸੰਬੰਧਿਤ।
ਜਮਾ ਗਰੀਬ ਆ ਜੀ ਇੱਥੇ, ਜਮਾ ਸਾਰੇ ਗਰੀਬ, ਜਿਹਦੇ ਕੋਲ ਸਾਧਨ ਹੈ ਨਹੀਂਗਾ, ਤਾਂ ਤਾਂ ਸਾਡਾ ਖਾਲ ਨਹੀਂ ਚੱਲਿਆ ਜੀ। ਤਕੜੇ ਹੁੰਦੇ ਤਾਂ ਫਿਰ ਅਸੀਂ ਖਾਲ ਫੰਡ ਪਾ ਕੇ ਨਾ ਬਣਾ ਲੈਂਦੇ।
ਹਾਂ,
ਇਸੀ ਚੱਕਰ ਹੈ ਜੀ। ਅਸੀਂ ਤਾਂ ਜੀ ਤੁਹਾਡਾ ਇਹ ਕਹਿਣਾ ਵੀ ਜਿਹੜਾ ਸਾਡੀ ਤੁਸੀਂ ਕੈਮਰੇ ਵਾਲੇ ਨੇ ਗੱਲਬਾਤ ਸੁਣੀ, ਅਸੀਂ ਤੁਹਾਡਾ ਧੰਨਵਾਦ ਕਰਦੇ ਜੀ, ਸਾਡਾ ਖਾਲ ਚੱਲ ਪਏ ਜੀ।
ਹੂੰ
ਅਸੀਂ ਸਰਕਾਰ ਨੂੰ ਵੀ ਹੁਣ ਕਹਿੰਦੇ ਆ ਵੀ ਸਾਡਾ ਸੁਣਨ ਜੀ, ਅਸੀਂ ਸਰਕਾਰ ਦਾ ਵੀ ਧੰਨਵਾਦ ਕਰਾਂਗੇ ਵੀ ਸਾਨੂੰ ਮਾਣ ਹੋ ਜਾਊਗਾ ਵੀ ਭਗਵੰਤ ਮਾਨ ਨੇ ਵੀ ਚਲਾਤਾ ਜੀ।
ਹੂੰ ਹਾਂ ਹਾਂ, ਵੀ ਖਾਲ ਚਲਾ ਦੋ। ਨਾਲੇ ਤੁਸੀਂ ਤਾਂ ਕੁਝ ਮੰਗਦੇ ਨਹੀਂ, ਇਹ ਤਾਂ ਮਤਲਬ ਸਰਕਾਰੀ ਆ ਸਾਰਾ, ਤੁਸੀਂ ਤਾਂ ਇਹੀ ਮੰਗਦੇ ਵੀ ਸਾਡਾ ਪਾਣੀ ਤਾਂ ਸਾਡੇ ਤੱਕ ਪਹੁੰਚਾ ਦਿਓ।
ਵੀ ਸਾਡਾ ਹੱਕ ਬਣਦਾ ਦੇ ਦਿਓ ਜੀ।
ਹਾਂ
ਵੀ ਜੇ ਸਾਡਾ ਨਹੀਂ ਹੱਕ ਬਣਦਾ, ਬਾਰੀਆਂ 'ਚ ਨਹੀਂ ਨਾ ਹੈਗਾ, ਜੋ ਕੁਛ ਮਰਜ਼ੀ ਕਰਨ ਸਰਕਾਰ ਵੀ।
ਹਾਂ, ਤੇ ਫਿਰ ਤੁਹਾਡਾ ਜਿਹੜਾ ਪਾਣੀ ਆ ਹੁਣ ਵਾਰੀਆਂ ਜਿਹੜੀਆਂ ਤੁਹਾਡੀਆਂ ਨੇ, ਉਹ ਫਿਰ ਪਿੱਛੇ ਹੀ ਕੋਈ ਵੱਡੀ ਵੁੱਡੀ ਜਾਂਦਾ?
ਪਿੱਛੇ ਜੀ ਜਿਹੜੇ ਘਰ ਲਾਉਂਦੇ ਉਹ ਖਾਲ ਦਾ ਉਹਨਾਂ ਨੂੰ ਤਾਂ ਮੌਜ ਬਣੀ ਵੀ ਹੈ ਜੀ ਪਿਛਲਿਆਂ ਨੂੰ।
ਹਾਂ,
ਉਹ ਜਿਹੜੇ ਉਹ ਖਾਲ ਤੇ ਆ ਉਹ ਤਕੜੇ ਤਕੜੇ ਜ਼ਿਮੀਂਦਾਰ ਆ ਜੀ, 15 15 10 10 ਕਿੱਲੇ ਵਾਲੇ ਵੱਡੇ ਜ਼ਿਮੀਂਦਾਰ ਆ, ਉਧਰ ਨਾਲ ਦੀ ਨਾਲ ਖਾਲ ਬਣ ਜਾਂਦਾ।
ਅੱਛਾ, ਹਾਂ, ਉਹ ਲਾਈ ਆ।
ਇੱਧਰ ਜੀ ਥੋੜੇ ਨਾ ਇਹ ਅਸੀਂ ਨਾ ਥੋੜੀ ਗਰੀਬ ਬੰਦੇ ਆ ਇੱਧਰ ਜੀ, ਤਾਂ ਕਰਕੇ ਸਾਡਾ ਕੋਈ ਸਭ ਉਹ ਨਹੀਂ ਹੁੰਦਾ, ਸੁਣਦਾ ਨਹੀਂ ਕੋਈ ਗੱਲ।
ਹਾਂ ਹਾਂ, ਤੁਹਾਡੀ ਕੋਈ ਸੁਣਵਾਈ?
ਹਾਂ ਹਾਂ, ਅਸੀਂ ਤਾਂ ਜੀ ਮੋਟਰਸਾਈਕਲ ਤੇ ਤੇਲ ਮਚਾਉਂਦੇ ਆ, ਆਪਦਾ 100 100 ਪਾ ਕੇ ਅਫਸਰਾਂ ਕੋਲੇ ਜਾਂਦੇ ਆ ਤੇ ਫੇਰ ਭਕਾਈ ਕਰਕੇ ਮੁੜੇ ਆਉਂਦੇ ਜੀ।
ਹੂੰ, ਅਫਸਰ ਵੀ ਨਹੀਂ ਸੁਣਦੇ।
ਨਾ ਨਾ ਜੀ, ਸਾਨੂੰ ਆਖਦੇ ਤੁਹਾਡਾ ਜਿਹੜਾ ਫੰਡ ਆਇਆ ਤੇ ਤੁਹਾਡਾ ਗਾਂਹ ਬਣਾ ਦਿਆਂਗੇ।
ਅੱਛਾ, ਅਫਸਰ ਨੂੰ ਜਦੋਂ ਤੁਸੀਂ ਕਿਹਾ ਇਹ ਗੱਲ, ਐਕਸੀਅਨ ਸਾਹਿਬ ਦੇ ਬੋਲ ਸੀ ਵੀ ਜਦੋਂ ਫੰਡ ਆਇਆ ਤਾਂ ਉਦੋਂ ਅਸੀਂ ਖਾਲ ਬਣਾ ਦਾਂਗੇ।
ਹਾਂ, ਸਾਨੂੰ ਕਹਿੰਦੇ ਵੀ ਦਰਖਾਸਤ ਲਿਖ ਕੇ ਦੇ ਜੋ ਤੇ ਤੁਹਾਡਾ ਗਾਂਹ ਬਣਾ ਦਿਆਂਗੇ ਕਹਿੰਦੇ।
ਹਾਂ, ਗਾਂਹ ਬਣਾ ਦਾਂਗੇ।
ਹਾਂ, ਤੇ ਸਾਡਾ ਜੀ 500 ਮੀਟਰ ਉਹਨੇ ਖਾਲ ਪਾਸ ਕੀਤਾ ਹੈ, 500 ਦੇ ਵਿੱਚੋਂ ਸਾਡਾ ਹਿੱਸਾ ਕਿੱਧਰ ਗਿਆ ਜੀ?
ਹਾਂ,
ਉਹ ਤਕੜੇ ਜ਼ਿਮੀਂਦਾਰ ਸੀ, ਉਹ ਲੈ ਗਏ ਤੇ ਸਾਡਾ ਇੱਧਰ ਕੋਈ ਨਹੀਂ।
ਲੈ ਗਏ। ਫਿਰ ਤੁਸੀਂ ਇਹ ਨਹੀਂ ਕਿਹਾ ਵੀ ਉਹਨਾਂ ਚਿਰ ਜਿੰਨਾ ਚਿਰ ਫੰਡ ਨਹੀਂ ਆਉਂਦਾ ਅਸੀਂ ਫਸਲਾਂ ਕਿਵੇਂ ਪਾਲਾਂਗੇ ਆਪਦੀਆਂ?
ਅਸੀਂ ਆਖਿਆ ਸੀ ਵੀ ਅਸੀਂ ਫੱਕ ਲਾਉਣੀ ਹੈ ਝੋਨੇ ਝਾਨੇ ਦੀ, ਤੇ ਕਹਿੰਦੇ ਵੀ ਇਹ ਹੁਣ ਫੰਡ ਮੁੱਕ ਗਿਆ ਸਰਕਾਰ ਦਾ।
ਹਾਂ,
ਤੇ ਇਹ ਪਹਿਲਾਂ ਸਭ ਤੋਂ ਪਹਿਲਾਂ ਕੰਮ ਹੀ ਇਸ ਚੱਲਿਆ ਜੀ ਕੋਟ ਭਾਈ, ਇਹ ਸੂਆ ਵੱਜਦਾ ਜੀ।
ਅੱਛਾ, ਠੀਕ ਹੈ।
ਹਾਂ, ਕੋਟ ਭਾਈ ਤੋਂ ਪਹਿਲਾਂ ਫੰਡ ਇਹਨੂੰ ਮਿਲਿਆ ਸਭ ਤੋਂ। ਤੇ ਹੁਣ ਜਦੋਂ ਫੰਡ ਤਾਂ ਹੀ ਲਾਈ ਬੈਠੇ, ਫਿਰ ਸਾਨੂੰ ਕਿੱਥੋਂ, ਸਾਡੇ ਤਾਂ ਖਾਲ ਸਮਾਰਨ ਵਾਲਾ ਵੀ ਨਹੀਂ ਕੋਈ ਆਖੇ ਲੱਗਦਾ ਜੀ।
ਹੂੰ ਹੂੰ
ਹੁਣ ਨਰੇਗਾ ਨੂੰ ਅਸੀਂ ਪੁੱਛਿਆ, ਨਰੇਗਾ ਦੇ ਇਹ ਕਹਿੰਦੇ ਵੀ ਖਾਲ ਸਮਾਰਦੇ ਆ ਨਰੇਗਾ ਵਾਲੇ।
ਹੂੰ ਹੂੰ
ਉਹ ਜਿੱਧਰ ਤਕੜੇ ਬੰਦੇ ਹੁੰਦੇ ਨਰੇਗਾ ਉਹਨੂੰ ਦੱਬ ਕੇ ਲੈ ਜਾਂਦੀ। ਇੱਧਰ ਨਰੇਗਾ ਵਾਲੇ ਵੀ ਸਾਡੇ ਨਹੀਂ ਉਹ ਮਤਲਬ ਤਾਂ ਹੁੰਦਾ, ਉਹ ਆਖਦੇ ਖਾਲ ਬੰਦ ਪਿਆ, ਨਰੇਗਾ ਦੇ ਵੀ ਕੋਈ ਸਾਰੇ ਨਹੀਂ। ਜੇ ਨਰੇਗਾ ਮਾੜਾ ਮੋਟਾ ਹੋਵੇ ਤਾਂ ਸਮਾਰ ਦੇ, ਨਰੇਗਾ ਵਿਚਾਰੀ ਤਾਂ ਬੰਦ ਹੀ ਪਿਆ, ਨਰੇਗਾ ਵਿਚਾਰੀ ਕੀ ਕਰੇ ਇਹਦੇ 'ਚ?
ਹਾਂ, ਬੰਦ ਹੀ ਪਿਆ ਜਮਾਂ। ਮਿੱਟੀ ਨਾਲ ਭਰਿਆ ਪਿਆ ਨਾ ਜੀ। ਇਹ ਤਾਂ ਮਤਲਬ ਨਾਮੋ ਨਿਸ਼ਾਨ ਹੀ ਮਟਾਤਾ ਆ ਥੋੜੀ ਪਹੀ ਤੋਂ, ਸੜਕ ਤੋਂ ਨਾਮੋ ਨਿਸ਼ਾਨ ਹੀ ਮਟਾਤਾ ਖਾਲ ਦਾ।
ਜਮਾ ਜਮਾ ਜੀ, ਐਂ ਲੱਗਦਾ ਵੀ ਸਾਫ਼ ਹੀ ਹੋਇਆ ਪਿਆ ਵੀ ਇੱਧਰ ਸੜਕ ਹੀ ਆ ਇਕੱਲੀ ਹੈ ਨਹੀਂ।
ਹਾਂ,
ਤੇ ਸਾਨੂੰ ਰੂੜੀਆਂ ਵਾਲੇ ਵੀ ਬਹੁਤ ਤੰਗ ਕਰਦੇ ਆ ਜੀ।
ਉਹ ਵੀ ਵਿੱਚ।
ਹਾਂ, ਵਿੱਚ ਰੂੜੀਆਂ ਸੱਟ ਜਾਂਦੇ ਜੀ, ਬਥੇਰੇ ਘਰੇ ਜਾ ਜਾ ਕੇ ਆਏ ਆ, ਕੋਈ ਗੱਲ ਨਹੀਂ ਸੁਣਦਾ।
ਹਾਂ
ਜਿਵੇਂ ਨਹਿਰੀ ਮਹਿਕਮਾ, ਇਹ ਸੂਏ ਵਾਲਿਆਂ ਦਾ ਵੀ ਹੱਕ ਬਣਦਾ, ਸੂਆ ਵੀ ਟੁੱਟ ਸਕਦਾ ਜੀ।
ਹਾਂ ਹਾਂ, ਬਿਲਕੁਲ।
ਰੂੜੀਆਂ ਚਕਾਉਣ, ਜੇ ਇਹ ਚਕਾਉਂਦੇ ਤਾਂ ਝਾਕਦੇ ਨਹੀਂ। ਇੱਧਰ ਦੀ ਮੋਟਰਸਾਈਕਲ ਲੈ ਕੇ ਨਹੀਂ ਆਏ ਜੰਗਲਾਤ ਵਾਲੇ ਤੱਕ ਤੇ ਜਮਾ ਹੀ ਨਹੀਂ ਆਏ ਜੀ, ਜਮਾ।
ਕਦੇ ਨਹੀਂ ਲੰਘੇ।
ਉਹ ਵੀ ਸੜਕ ਉੱਤੇ ਲੰਘਦੇ।
ਕਿੰਨਾ ਬਾਪੂ ਜੀ ਬਣ ਤੁਹਾਡਾ?
ਸਾਡਾ 4.5 ਕਿੱਲੇ ਆ ਜੀ।
ਆਜੋ ਗਾਂਹ ਨੂੰ ਆਜੋ। 4.5 ਕਿੱਲੇ ਕਿੰਨੇ? ਆਜੋ ਗਾਂਹ ਨੂੰ ਆਜੋ, ਗਾਂਹ ਨੂੰ ਆਜੋ ਮਾੜਾ ਜਿਹਾ।
ਡੂਢ ਘੰਟਾ ਵਾਰੀ ਆ, ਡੂਢ ਘੰਟਾ ਵਾਰੀ ਆ, ਡੂਢ ਘੰਟਾ।
ਹਾਂਜੀ, ਤੇ ਕਿੰਨਾ ਚਿਰ ਹੋ ਗਿਆ ਇਹਨੂੰ?
4 ਸਾਲ ਹੋ ਗਏ ਜੀ ਬੰਦ ਹੀ ਆ।
4 ਸਾਲ ਹੋ ਗਏ, ਬੂੰਦ ਵੀ ਨਹੀਂ ਪਹੁੰਚੀ।
ਨਾ।
ਤੇ ਫਿਰ ਉਹ ਪਾਣੀ ਕਿੱਥੇ ਪਹੁੰਚ ਗਿਆ ਸਰਕਾਰ ਕਹਿੰਦੀ ਖੇਤਾਂ ਤੱਕ ਪਹੁੰਚਾਤਾ?
ਕਿਤੇ ਨਹੀਂ ਭਜਾਇਆ ਜੀ, ਇੱਥੇ ਤਾਂ ਡੱਕਾ ਨਹੀਂ ਪਹੁੰਚਿਆ।
ਕੁਛ ਵੀ ਨਹੀਂ ਪਹੁੰਚਿਆ।
ਨਾ।
ਫਿਰ ਕਿਵੇਂ ਪਾਲਦੇ ਹੋ ਫਸਲ ਫਸਲ ਬਾਪੂ?
ਬਸ ਡੰਗ ਲਾਉਣੇ ਆ ਛੱਪੜ ਛੱਪੜ ਦੇ ਪਾਣੀ ਨਾਲ।
ਤੇ ਇਹਦਾ ਫਿਰ ਬਿਮਾਰੀਆਂ ਦਾ ਘਰ ਹੀ ਆ।
ਬਿਮਾਰੀਆਂ ਦਾ ਘਰ ਤਾਂ ਹੈਗਾ ਹੀ ਆ ਜੀ।
ਹੈਂ, ਪੱਠਿਆਂ ਨਾਲ ਪਸ਼ੂ ਪਸ਼ੂ ਬਿਮਾਰ ਹੋਣ ਦਾ ਵੀ ਡਰ ਆ।
ਹੂੰ। ਹਾਂ ਹਾਂ, ਪੂਰੇ ਬਿਮਾਰ ਹੁੰਦੇ ਆ, ਖਾਂਦੇ ਨਹੀਂ ਪਸ਼ੂ ਪੱਠੇ ਜੀ।
ਅੱਛਾ, ਤੇ ਗਏ ਹੋ ਫਿਰ ਅਫਸਰਾਂ ਅਫਸਰਾਂ ਕੋਲੇ?
ਹੂੰ। ਅਫਸਰਾਂ ਕੋਲੇ ਗਏ ਆ ਜੀ, ਕੋਈ ਗੱਲ ਨਹੀਂ ਸੁਣਦਾ ਜੀ।
ਹਾਂ, ਕੀ ਕਹਿੰਦੇ? ਕੀ ਕਹਿੰਦੇ?
ਆਖਦੇ ਆ ਕੋਈ ਨਹੀਂ ਕਰ ਦਿਆਂਗੇ।
ਅੱਛਾ, ਇਹ ਤਾਂ ਕਹਿੰਦੇ ਵੀ ਸਾਡੀ ਸਰਕਾਰ ਤਾਂ ਸੁਣਦੀ ਬਹੁਤ ਆ ਗੱਲ।
ਹਾਂ। ਨਾ ਨਾ, ਕੁਛ ਨਹੀਂ ਸੁਣਦਾ ਕੋਈ।
ਕਿਸੇ ਨੇ ਕੋਈ ਨਹੀਂ ਸੁਣੀ।
ਨਾ, ਗਰੀਬ ਦੀ ਕੋਈ ਨਹੀਂ ਸੁਣਦਾ।
ਹੈਂ?
ਨਾ।
ਹੂੰ। ਕਿੰਨਾ ਬਣ?
ਆਪਣਾ ਕਿੱਲਾ ਵਾਹਣ ਬਾਈ ਜੀ ਇੱਥੇ,
ਆਜੋ ਇੱਧਰ ਨੂੰ ਆਜੋ, ਐ ਨੂੰ ਆਜੋ। ਹੂੰ।
ਇੱਕ ਕਿੱਲਾ ਵਾਹਣ ਦਾ ਬਾਈ ਜੀ ਆਪਣਾ ਇੱਥੇ।
ਕਿੱਲਾ, ਅੱਛਾ।
ਹਾਂਜੀ, ਪਾਣੀ ਦਾ ਕੋਈ ਸਾਧਨ ਨਹੀਂਗਾ ਸਾਡੇ ਕੋਲੇ।
ਹਾਂ
ਇੱਥੇ 40-50 ਕਿੱਲੇ ਵਾਹਣ ਆ, ਜਿਹਦੇ ਵਿੱਚ ਮੋਟਰ ਸਿਰਫ ਇੱਕ ਹੈ, ਉਹਦਾ ਪਾਣੀ ਪੂਰਾ ਨਹੀਂ ਆਉਂਦਾ ਗਾ।
ਹਾਂ। ਹੂੰ
ਅਤੇ ਛੱਪੜ ਵਾਲੀ ਮੋਟਰ ਦਾ ਪਾਣੀ ਅਸੀਂ ਲਾਉਂਦੇ ਹਾਂ, ਉਹ ਵੀ ਜਦੋਂ ਛੱਪੜ ਖਾਲੀ ਖੁੱਲੀ ਹੋ ਜਾਂਦਾ ਫਿਰ ਵਾਹਣ ਵਿਹਲੇ ਸੁੱਕੇ ਰਹਿ ਜਾਂਦੇ ਜੀ।
ਹੂੰ। ਅੱਛਾ, ਜੋ ਖਾਲੀ ਹੋ ਗਿਆ।
ਹਾਂਜੀ ਹਾਂ, ਛੱਪੜ ਫਿਰ ਇਹ ਛੋਟਾ ਛੱਪੜ ਹੈ ਜੀ, ਕਿਹੜਾ ਬਾਹਲਾ ਵੱਡਾ, ਕਿੰਨਾ ਕੁ ਚਿਰ ਪਾਣੀ ਲੱਗੂਗਾ ਇਹਦਾ?
ਹੂੰ। ਇਹੀ ਲਾਉ ਸਾਰੇ ਇਹਦੇ ਸਿਰ ਪਲਦੇ ਆ।
ਹਾਂਜੀ ਹਾਂਜੀ, ਇਹਦੇ ਸਿਰੋਂ ਹੀ ਪਲਦੇ ਬਸ, ਕਦੇ ਵਾਹਣ ਵਿਹਲੇ ਵੀ ਰਹਿ ਜਾਂਦੇ ਆ ਜਦੋਂ ਕੋਈ ਹੈ ਪਾਣੀ ਦਾ ਸਾਧਨ ਹੀ ਹੈ ਨਹੀਂ ਗਾ।
ਹਾਂ। ਹੂੰ। ਕਿੰਨੇ ਸਾਲ ਹੋ ਗਏ ਬਾਈ ਇੱਥੇ ਪਾਣੀ ਆਇਆ ਨਹੀਂ?
ਇਹ 4-5 ਸਾਲ ਹੋ ਗਏ ਬਾਈ ਜੀ। ਪਹਿਲਾਂ ਤਾਂ ਸੂਆ ਚੌੜਾ ਹੋਇਆ ਸੀਗਾ, ਕੁਛ ਤਾਂ ਸੂਏ ਵਾਲਿਆਂ ਨੇ ਬੰਦ ਕਰਤਾ, ਡਲੇ ਡੋਲੇ ਸਿੱਟ ਤੇ ਵਿੱਚ, ਜਾਂ ਸੂਆ ਖੁੱਲ੍ਹਾ ਹੋਇਆ।
ਹਾਂ, ਠੀਕ ਹੈ। ਹਾਂ
ਉਦੋਂ ਬਾਅਦ ਕਈ ਵਾਰੀ ਅਸੀਂ ਕੱਢ ਕੁੱਢ ਕੇ ਲਿਆਏ। ਹੁਣ ਬੰਦੇ ਅਸੀਂ ਇੱਥੇ ਥੋੜ੍ਹੇ ਆ ਜੀ, ਖਾਲ ਲੰਮਾ ਜ਼ਿਆਦੇ ਨਹੀਂ ਇੰਨਾ, ਮਿੱਟੀ ਥੋੜ੍ਹੀ ਮੋਟੀ ਤਾਂ ਬੰਦਾ ਕੱਢ ਲਿਆਉਂਦਾ, ਇੰਨੀ ਮਿੱਟੀ ਕਿੱਥੋਂ ਕੱਢੂਗਾ ਜੀ।
ਹਾਂ ਹਾਂ
ਹੁਣ ਸੜਕ ਬਣੀ ਹੈ, ਰਹਿੰਦਾ ਖੁੰਦਾ ਸੜਕ ਵਾਲਿਆਂ ਨੇ ਪੱਥਰ ਲਾ ਲਾ ਕੇ ਬੰਦ ਕਰਤਾ। ਕੁਛ ਘਰ ਰੋੜੀਆਂ ਲਾਈ ਬੈਠੇ ਆ, ਕੋਈ ਆਪਦੀ ਮਰਜ਼ੀ ਨਾਲ ਬਈ ਦੀ ਨਾਂਗਾ ਬਣਾ ਲੈਂਦਾ, ਰੋੜੀ ਲਾਈ ਹੈ ਜਦੋਂ ਟਰੈਕਟਰ ਟਰਾਲੀ ਬੈਕ ਲਾਉਣ ਵਾਸਤੇ ਵੀ ਟਰੱਕਾਂ ਨਾਲ ਨਹੀਂ ਭਰਦੇ ਅਤੇ ਐਂ ਕਰ ਲੈਂਦੇ ਜੀ।
ਹਾਂ। ਅੱਛਾ। ਹਾਂ, ਵੇਚ ਦੇਣਾ। ਤੇ ਤੁਸੀਂ ਫਿਰ ਸਰਕਾਰ ਤੱਕ ਪਹੁੰਚ ਨਹੀਂ ਦੀ ਕੀਤੀ, ਕਿਉਂਕਿ ਸਰਕਾਰ ਤਾਂ ਇਹ ਕਹਿੰਦੀ ਹੈ ਨਾ ਵੀ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਤਾ।
ਸਰਕਾਰ ਤੱਕ ਤਾਂ ਆਏ ਆ ਜੀ, ਸਾਡੀ ਤਾਂ ਜਿਹੜੇ ਸਰਕਾਰੀ ਨੁਮਾਇੰਦੇ ਆ ਉਹਨਾਂ ਤੱਕ ਪਹੁੰਚ ਹੈ, ਸਰਕਾਰ ਤਾਈਂ ਤਾਂ ਸਾਡੀ ਕੀ ਪਹੁੰਚ ਹੈ, ਸਾਡੀ ਅੱਗੇ ਗੱਲ ਸਰਕਾਰ ਤਾਈਂ ਉਹਨਾਂ ਨੇ ਪਹੁੰਚਾਉਣੀ ਹੈ।
ਹਾਂ ਹਾਂ।
ਉਹ ਕਹਿ ਦਿੰਦੇ ਆ ਹੁਣ ਸਾਡੇ ਕੋਲ ਫੰਡ ਮੁੱਕ ਗਿਆ, ਹੁਣ ਸਾਰੇ ਖਾਲ ਪੱਕੇ ਨਵੇਂ ਬਣ ਰਹੇ ਆ ਜੀ, ਧੂਰੀ ਖਾਲ ਆ ਜਿਹੜੇ ਜਿਹੜੇ ਵਧੀਆ ਖਾਲ ਸੀ ਉਹ ਵੀ ਢਾਹ ਕੇ ਉਹਨਾਂ ਨੇ ਦੁਬਾਰੇ ਬਣਾਤੇ ਨਵੇਂ, ਪਰ ਸਾਡੀ ਕੋਈ ਸੁਣਵਾਈ ਨਹੀਂ, ਉੱਦਾਂ ਹੀ ਪਿਆ।
ਹੂੰ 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 ਹੂੰ
ਅਸੀਂ ਤਾਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਸਾਡਾ ਜਿਹੜਾ ਬਾਣ ਰਕਬਾ ਹੈ ਇੱਥੇ ਹੀ ਹੈ, ਜੇ ਸਾਨੂੰ ਛੋਟੀ ਜਿਹੀ ਨਾਲ ਇੱਥੋਂ ਹੀ ਸਾਨੂੰ ਲਾ ਦੇਣ, ਸਾਨੂੰ ਉਸ ਉਨੀ ਵਾਰ ਦਾ ਸਾਡਾ ਜੱਬ ਹੀ ਮੁੱਕ ਜੇ ਪਰੇ ਖਾਲ ਦਾ ਜੀ।
ਹੂੰ ਹੂੰ। ਹਾਂ, ਪਰੋਂ ਲੈ ਕੇ ਆਉਣੇ ਤੁਸੀਂ ਜੇ ਇੱਥੋਂ ਲੱਗ।
ਪਰ ਇਹ ਤੋਂ ਲੈ ਕੇ ਆਉਣੇ, ਜੇ ਸਾਨੂੰ ਇੱਥੋਂ ਹੀ ਥੋੜ੍ਹਾ ਜਿਹਾ ਕਨੈਕਸ਼ਨ ਦੇ ਦੇਣ ਇਹ, ਤੇ ਸਾਡੇ ਬਾਣ ਪਲੀ ਜਾਣ ਜੀ, ਸਾਨੂੰ ਦੂਰ ਜਾਣ ਦੀ ਲੋੜ ਹੀ ਨਹੀਂ ਗੀ।
ਹਾਂ ਹਾਂ, ਪਾਣੀ ਤੁਹਾਨੂੰ ਉਹ ਧੁਰ ਧੁਰ ਤੋਂ ਆਉਂਦਾ
ਹਾਂਜੀ ਹਾਂ, ਇਹ 'ਚ ਸਰਕਾਰ ਦਾ ਵੀ ਫਾਇਦਾ ਹੈ ਕਿਉਂਕਿ ਸਾਨੂੰ ਥੋੜ੍ਹਾ ਖਾਲ ਬਣੂਗਾ, ਉਹਨਾਂ ਨੂੰ ਫੰਡ ਸਾਨੂੰ ਘੱਟ ਦੇਣਾ ਪਊਗਾ, ਸਾਨੂੰ ਸੌਖਾ ਐਂ ਹੋ ਜਾਊਗਾ, ਸਾਡੇ ਕੋਲੋਂ ਲੱਗ ਜਾਊਗਾ।
ਬਣੂਗਾ। ਹਾਂ।
ਪਿੱਛੇ ਤਾਂ ਕਿਸੇ ਤੋਂ ਬਾਰੀ ਸ਼ੁਰੂ ਨਹੀਂ ਹੁੰਦੀ, ਇੱਥੋਂ ਹੀ ਬਾਰੀ ਸ਼ੁਰੂ ਹੁੰਦੀ ਜੀ ਪਾਣੀ।
ਅੱਛਾ, ਪਾਣੀ ਬਾਰੀ ਸ਼ੁਰੂ ਇੱਥੇ।
ਪਾਣੀ ਇੱਥੋਂ ਹੀ, ਮਤਲਬ ਕਿ ਇੱਥੋਂ ਹੀ ਬਾਣ ਸ਼ੁਰੂ ਹੁੰਦੇ ਆ ਨਾ ਪਾਣੀ ਦੇ, ਮਗਰ ਕੋਈ ਨੱਕਾ ਨਹੀਂ, ਆਹੀ ਪਹਿਲਾ ਨੱਕਾ ਹੈ।
ਹਾਂ ਹਾਂ ਹਾਂ।
ਫਿਰ ਵਾਲ ਖਾਲ ਅਸੀਂ ਆਉਂਦਾ ਇੰਨੀ ਦੂਰੋਂ ਆ ਸਾਡਾ, ਜੇ ਸਾਨੂੰ ਕਨੈਕਸ਼ਨ ਹੀ ਇੱਥੋਂ ਦਿੱਤਾ ਜਾਵੇ ਥੋੜ੍ਹਾ ਜਿਹਾ, ਤੇ ਸਾਡੇ ਜਿੰਨਾ ਸਾਡਾ ਰਕਬਾ ਉਸ ਹਿਸਾਬ ਨਾਲ ਸਾਨੂੰ ਦਿੱਤਾ ਜਾਵੇ, ਜਾਂ ਸਾਨੂੰ ਮਿੰਟ ਮਿੱਥ ਕੇ ਵੰਡ ਦੇਣ ਵੀ ਇੰਨੇ ਦਿਨ ਤੁਸੀਂ ਚਲਾਉਣੀ, ਜਾਂ ਕਿਵੇਂ ਵੀ ਕੋਈ ਹੱਲ ਹੋ ਜਾਵੇ ਕੋਈ।
ਹੂੰ ਹੂੰ ਹੂੰ। ਚਲਾਉਣੀ ਆ, ਹਾਂ, ਤਾਂ ਫੇਰ ਹੋ ਜਾਊਗਾ।
ਹਾਂਜੀ, ਫੇਰ ਹੱਲ ਹੋ ਜਾਏ। ਹਾਂਜੀ, ਹੁਣ ਖਾਲ ਅਸੀਂ ਕੱਢ ਕੇ ਲਿਆਉਣੀ ਫੇਰ ਭਰ ਜਾਂਦਾ।
ਹੂੰ ਹੂੰ
ਪੱਕਾ ਬਣਿਆ ਸੀ ਖਾਲ ਪਿਛਲੀ ਵਾਰ ਥੋੜ੍ਹਾ ਜਿਹਾ ਬਣਾਇਆ ਉਹਨਾਂ ਨੇ, ਤੇ ਪਰ ਜਿੰਨਾ ਪਹਿਲਾਂ ਲੈਵਲ ਸੀ ਉਸੇ ਲੈਵਲ 'ਤੇ ਹੀ ਬਣਾਤਾ ਦੁਬਾਰੇ, ਲੈਵਲ ਉੱਚਾ ਨਹੀਂ ਚੱਕਿਆ ਗਿਆ ਵੀ ਖਾਲ ਨੀਵਾਂ ਰਹਿੰਦਾ ਜਾਣਾ, ਉਸੇ ਲੈਵਲ 'ਤੇ ਹੀ ਬਣਾਤਾ, ਅੱਧਾ ਬਣਾ ਕੇ ਫੇਰ ਬੰਦ ਕਰਤਾ।
ਹੂੰ। ਅੱਛਾ। ਹਾਂ ਹਾਂ। ਤੇ ਫਿਰ ਇਹਦਾ ਫਿਰ ਤੁਹਾਡੀ ਖੇਤੀ ਤਾਂ ਫਿਰ ਰੱਬ ਆਸਰੀ ਹੈ ਮੈਨੂੰ ਲੱਗਦਾ।
ਰੱਬ ਆਸਰੇ ਵਾਲੀ ਗੱਲ ਹੀ ਜੀ, ਸਾਡਾ ਤਾਂ ਰਾਜਸਥਾਨ ਵਾਲਾ ਕੰਮ ਹੋਇਆ ਪਿਆ ਜੀ ਇੱਥੇ।
ਹਾਂ,
ਉੱਥੇ ਵੀ ਚੱਲ ਮਾੜਾ ਮੋਟਾ ਕੋਈ ਡੰਗ ਲਾ ਲੈਂਦਾ, ਸਾਡਾ ਤਾਂ ਕੋਈ ਹੱਲ ਨਹੀਂ ਇੱਥੇ ਜੀ।
ਵੀ ਉਹੀ ਰਾਜਸਥਾਨ ਵਾਲਾ ਕੰਮ।
ਉਹੀ ਉਦੋਂ ਵੀ ਟੱਪ ਗਏ ਜੀ ਅਸੀਂ ਤਾਂ।
ਹਾਂ
ਰਾਜਸਥਾਨ ਵਾਲਿਆਂ ਨੇ ਤਾਂ ਚੱਲ ਐਂ ਵੀ ਸਾਡੇ ਪਾਣੀ ਹੈ ਹੀ ਨਹੀਂਗਾ, ਉਹਨਾਂ ਦਾ ਮਨ ਇਦਾਂ ਸਮਝਾਇਆ ਹੋਇਆ, ਸਾਡੇ ਕੋਲ ਤਾਂ ਪਾਣੀ ਹੁੰਦੇ ਵੀ ਨਾ ਹੁੰਦਾ ਵਰਗਾ।
ਹਾਂ ਹਾਂ, ਪਾਣੀ ਹੈਗਾ ਤੁਹਾਡੇ ਨਾਲ, ਲੱਗਦਾ ਵੀ ਆ।
ਲੱਗਦਾ ਸਾਰਾ ਕੁਝ ਹੈਗਾ ਜੀ।
ਫਿਰ ਤੁਹਾਡੇ ਵਾਲਾ ਪਿੱਛੇ ਹੀ ਵੱਡੀ ਬੁੱਢੀ ਜਾਂਦੇ ਆ।
ਪਿੱਛੇ ਬਸ ਉਧਰ ਲੋਕ ਲਾਈ ਜਾਂਦੇ, ਉਧਰ ਮਤਲਬ ਕਿ ਵਾਹਣ ਵੱਧ ਹੈ ਬੰਦਿਆਂ ਕੋਲ, ਉਧਰ ਤਾਂ ਮੋਟਰਾਂ ਦੇ ਕਨੈਕਸ਼ਨ ਬਹੁਤ ਹੈ ਜੀ, ਉਧਰ ਨਾ ਲਾਉਣ ਤਾਂ ਵੀ ਸਾਨੂੰ ਉਹ ਕੋਈ ਨਹੀਂ।
ਹਾਂ, ਸਰ ਜਾਂਦਾ।
ਹੁਣ ਜਿਹੜਾ ਖਾਲ ਨਵਾਂ ਬਣਨਾ, ਨਵਾਂ ਫੰਡ ਆਇਆ ਸੀਗਾ, ਉਧਰਲੇ ਖਾਲ ਵਾਲਿਆਂ ਨੇ ਨਾਲੇ ਉਹ ਖਾਲ ਚਾਲੂ ਹਾਲਤ 'ਚ ਸੀਗਾ, ਫੰਡ ਉਹਨਾਂ ਨੂੰ ਦੇਤਾ, ਉਹ ਖਾਲ ਦੁਬਾਰੇ ਬਣਨ ਲੱਗਾ।
ਹਾਂ,
ਸਾਡਾ ਜਿਹੜਾ ਬੰਦ ਪਿਆ ਇਹਦੀ ਕੋਈ ਸੁਣਵਾਈ ਨਹੀਂ ਹੋਈ।
ਇਹਦੀ ਕੋਈ ਸੁਣੋ। ਤੇ ਐਮਐਲਏ ਸਾਹਿਬ ਕੋਲੇ ਗਏ?
ਨਹੀਂ, ਐਮਐਲਏ ਸਾਹਿਬ ਨੂੰ ਨਹੀਂ ਅਸੀਂ ਮਿਲੇ ਜੀ।
ਹਾਂ,
ਤੇ ਅਸੀਂ ਤਾਂ ਮਤਲਬ ਕਿ ਜਿਹੜੇ ਨਹਿਰੀ ਹਾਂਜੀ, ਜਿਹੜੇ ਨਹਿਰੀ ਮਹਿਕਮੇ ਦੇ ਵਿਭਾਗ ਦੇ ਉਹਨਾਂ ਨੂੰ ਮਿਲੇ ਆ ਜੀ ਅਸੀਂ ਤਾਂ।
ਉਹ ਸਰ ਅਫਸਰਾਂ ਨੂੰ ਮਿਲੇ ਹੋ? ਹਾਂ, ਮੈਂ ਜਾ ਕੇ ਆਇਆ।
ਐਮਐਲਏ ਸਾਹਿਬ ਕੋਲੇ ਵੀ ਜਾਵਾਂਗੇ ਵੀ ਤਾਂ ਉਹਨਾਂ ਨੇ ਵੀ ਸਾਨੂੰ ਉਹਨਾਂ ਕੋਲ ਹੀ ਭੇਜਣਾ ਹੈ।
ਇਹ ਬਾਈ ਜਾ ਕੇ ਆਇਆ, ਬਾਈ ਕਹਿੰਦਾ ਮੈਂ ਜਾ
ਹਾਂਜੀ,
ਮੈਂ ਜਾ ਕੇ ਆਇਆ,
ਕੇ।
ਉਹਨਾਂ ਕੋਲ ਹੀ ਭੇਜਣਾ ਸਾਨੂੰ।
ਹਾਂ
ਉਹ ਕਹਿੰਦੇ ਆ ਵੀ ਹੁਣ ਤੁਸੀਂ ਕੇਰਾਂ ਸਾਡੇ ਕੋਲੇ ਫੰਡ ਮੁੱਕ ਗਿਆ, ਜਦੋਂ ਦੁਬਾਰੇ ਫੰਡ ਸ਼ੁਰੂ ਹੋਇਆ ਐਪਲੀਕੇਸ਼ਨ ਦੇ ਜੋ, ਤੇ ਜਦੋਂ ਦੁਬਾਰੇ ਫੰਡ ਸ਼ੁਰੂ ਹੋ ਤਾਂ ਪਹਿਲ ਦੇ ਆਧਾਰ 'ਤੇ ਤੁਹਾਡਾ ਖਾਲ ਬਣਾਵਾਂਗੇ।
ਹਾਂ, ਤਾਂ ਫਿਰ ਉਹਨਾਂ ਚਿਰ ਫਿਰ ਤੁਹਾਡਾ ਕੀ ਬਣੂ ਫਿਰ?
ਸਾਡਾ ਕੁਛ ਨਹੀਂ ਬਣਨਾ ਜੀ, ਲੋਕ ਝੋਨੇ ਲਾਈ ਜਾਂਦੇ, ਸਾਡੇ ਵਾਹਣ ਵਿਹਲੇ ਪਏ ਆ, ਦੇਖ ਲਓ।
ਹਾਂ, ਨਰਮਾ ਹੁੰਦਾ ਨਹੀਂ ਤੇ ਹੈ ਵੀ ਮਤਲਬ ਮੱਧ ਵਰਗੀ ਕਿਸਾਨੀ, ਕੋਈ ਬਹੁਤੇ ਵੱਡੇ ਵੀ ਹੈ ਨਹੀਂ।
ਨਰਮਾ ਹੁੰਦਾ ਨਹੀਂ ਗਾ ਜੀ, ਨਰਮਾ ਹੁੰਦਾ ਚੱਲ ਨਰਮਾ ਅਗਲਾ ਲਾ ਬੀਜ ਲੈਂਦਾ ਪਾਣੀ। ਨਾ ਜੀ, ਛੋਟੇ ਬਸ ਕਿੱਲੇ ਕਿੱਲੇ ਵਾਹਣ ਵਾਲੇ ਗਰੀਬ ਬੰਦੇ ਆ ਜੀ।
ਹਾਂ
ਅਗਲਾ ਜੇ ਹੁਣ ਅਸੀਂ ਖਾਲ ਕੱਢ ਕੇ ਜੇ ਕੱਢ ਵੀ ਲਿਆ, ਅਗਲਾ ਕਹਿੰਦਾ ਵੀ ਦਿਹਾੜੀ ਇੱਕ ਦਿਹਾੜੀ ਦਾ ਕੰਮ ਉਹਦਾ ਕੱਢ ਵੀ ਲਿਆਵੇ ਅਗਲਾ।
ਬਿਲਕੁਲ।
ਅਸੀਂ ਉਹਨਾਂ ਕੁ ਕੱਢ ਕੇ ਲਿਆਉਂਦੇ ਹਾਂ, ਉਹਨਾਂ ਜਾਂਦੇ ਨੂੰ ਫਿਰ ਮਗਰੋਂ ਭਰ ਜਾਂਦਾ ਜੀ।
ਹਾਂ, ਇਹ ਵੀ ਗੱਲ।
ਐਦਾਂ ਨਾ ਗੱਲ, ਜਾਂ ਤਾਂ ਵੀ ਇੱਕ ਵਾਰੀ ਸਮਾਰ ਲੈਂਦਾ ਫਿਰ ਸਾਨੂੰ ਲੋੜ ਨਹੀਂ। ਜੇ ਅਸੀਂ ਹੁਣ ਮੁੱਢ ਤੋਂ ਕੱਢਣ ਲੱਗਦੇ, ਜਦੋਂ ਅਸੀਂ ਅੱਧ ਚ ਆਉਂਦੇ ਉਦੋਂ ਦੁਬਾਰੇ ਮਗਰ ਫੇਰ ਭਰ ਜਾਂਦਾ, ਭਰੀ ਜਾਂਦੇ, ਕੋਈ ਬੱਕਰੀਆਂ ਵਾੜਦੇ, ਕੋਈ ਕਿਵੇਂ, ਕੋਈ ਕੁਛ ਰੂੜੀ ਲਾਤੀ।
ਹਾਂ, ਮਤਲਬ ਜਿਹੜੀ ਸਰਕਾਰ ਕਹਿੰਦੇ ਵੀ ਟੇਲਾਂ ਤੱਕ ਖੇਤਾਂ ਤੱਕ ਪਾਣੀ ਪਹੁੰਚਾਤਾ, ਵੀ ਤੁਹਾਡੇ ਬੂੰਦ ਨਹੀਂ ਪਹੁੰਚੀ।
ਨਾ ਜੀ, ਉਹ ਤਾਂ ਮੀਡੀਆ ਤੱਕ ਹੀ ਹੈ ਇਹ ਗੱਲਾਂ, ਇਹ ਤਾਂ ਮੀਡੀਆ ਤੱਕ ਗੱਲਾਂ ਜੀ, ਕਾਗਜ਼ੀ ਕਾਰਵਾਈਆਂ, ਸਾਡੇ ਤੱਕ ਕੋਈ ਨਹੀਂ ਪਹੁੰਚਿਆ।
ਹੈਂ?
ਤੁਹਾਡੇ ਸਾਹਮਣੇ ਸਰ ਖਾਲ ਦੇਖ ਲਓ, ਦਿਖ ਨਹੀਂ ਰਿਹਾ ਕਿਤੇ,
ਹਾਂ, ਖਾਲੀ ਆ ਬਈ।
ਖਾਲੀ ਹੈ ਜਮਾਂ ਜੀ ਇਸ਼ਤਿਹਾਰਾਂ ਦੇ ਵਿੱਚ।
ਸਿਰਫ ਇਸ਼ਤਿਹਾਰਾਂ ਦੇ ਵਿੱਚ ਪਹੁੰਚ ਗਿਆ ਹੋ।
ਹਾਂਜੀ ਹਾਂਜੀ, ਮੈਂ ਨਿਊਜ਼ ਪੇਪਰਾਂ ਦਾ ਕੰਮ ਕਰਦਾ, ਮੈਂ ਵੀ ਨਿਊਜ਼ ਪੇਪਰਾਂ ਦਾ ਏਜੰਟ ਹਾਂ।
ਹਾਂ, ਜਾਂ ਮੀਡੀਆ ਦੇ। ਹਾਂ ਹਾਂ
ਮੈਂ ਦੇਖਦਾ ਹੀ ਹਾਂ ਸਰਕਾਰ ਦੇ ਕੋਲ ਕੁਛ ਨਹੀਂ, ਸਭ ਗੱਪ ਹੈ, ਚੱਲੀ ਜਾਂਦੇ ਆ, ਉਵੇਂ ਹੀ ਤੋਰੀ ਜਾਂਦੇ, ਬਸ ਕੁਛ ਨਹੀਂ।
ਹਾਂ, ਚੱਲੀ ਜਾਂਦੇ, ਉਵੇਂ ਹੀ ਤੁਰੀ ਜਾਂਦੇ ਹੋ।
ਕਦੇ ਦੇਖਿਆ ਵੀ ਸਰਕਾਰ ਦੇ ਜਿਹੜੇ ਸਰਕਾਰ ਨੇ ਨੁਮਾਇੰਦੇ ਕਹਿੰਦੇ ਵੀ ਅਸੀਂ ਨਕੇਲ ਪਾਈ ਹੈ, ਕਦੇ ਦੇਖਿਆ ਵੀ ਉਹਨਾਂ ਦੇ ਸ਼ਿਕੰਜਾ ਕਸਿਆ ਵੀ ਆਹ ਕੰਮ ਇਹ ਕਰ ਰਹੇ ਜਾਂ ਨਹੀਂ ਕਰ ਰਹੇ?
ਹੂੰ
ਕੁਛ ਨਹੀਂ ਕਰ ਰਿਹਾ ਕੋਈ।
ਹੂੰ ਉਹ ਤੁਸੀਂ ਕਹਿੰਦੇ ਸਾਡੀ ਸੁਣੀ ਨਹੀਂ ਜਾਂਦੀ, ਉਹ ਤਾਂ ਕਹਿੰਦੇ ਵੀ ਸਰਕਾਰੀ ਅਧਿਕਾਰੀ ਸੁਣਦੇ ਹੀ ਬਹੁਤ ਹੁਣ ਵਾਲੀ ਸਰਕਾਰ 'ਚ।
ਅਸੀਂ ਜਿਹੜੇ ਅਧਿਕਾਰੀਆਂ ਕੋਲੇ ਗਏ ਆ, ਉਹਨਾਂ ਨਾਲ ਸਾਡਾ ਆਹਮਣੋ ਸਾਹਮਣੇ ਬੈਠ ਕੇ ਗੱਲ ਕਰਾਓ ਵੀ ਅਸੀਂ ਉਹਨਾਂ ਕੋਲੇ ਗਏ ਆ ਕਿ ਨਹੀਂ ਗਏ ਜੀ ਕਦੇ, ਵੀ ਇਹ ਖਾਲ ਦੀ ਬਾਬਤ ਅਸੀਂ ਪਹੁੰਚੇ ਹਾਂ ਜਾਂ ਨਹੀਂ ਪਹੁੰਚੇ ਉਹਨਾਂ ਕੋਲੇ।
ਅੱਛਾ, ਹਾਂ,
ਉਹ ਸਾਨੂੰ ਕਹਿ ਦੇਣ ਵੀ ਨਹੀਂ ਪਹੁੰਚੇ ਤਾਂ ਚੱਲ ਅਸੀਂ ਝੂਠੇ ਹਾਂ, ਜੇ ਕਹਿ ਦੇਣ ਵੀ ਹਾਂ ਸਾਡੇ ਕੋਲੇ ਆਏ ਫਿਰ ਉਹ
ਮਤਲਬ ਸੁਣਵਾਈ ਸੁਣਵਾਈ ਹੋ ਨਹੀਂ ਰਹੀ ਕੁੱਲ।
ਨਾ ਨਾ, ਕੋਈ ਨਹੀਂ ਸੁਣਵਾਈ, ਕੁਛ ਨਹੀਂ ਰੱਖਾ,
ਦਰਖਾਸਤ ਨਹੀਂ ਪਤਾ ਲੱਗਦਾ ਕਿੱਧਰ ਨੂੰ ਜਾਂਦੀ ਹੈ ਜੀ।
ਹਾਂ, ਹੈਂ, ਕਿਵੇਂ ਕਿਵੇਂ?
ਕੋਈ ਪਤਾ ਨਹੀਂ ਲੱਗਦਾ ਗਾ।
ਦਰਖਾਸਤ ਨਹੀਂ ਸਾਨੂੰ ਪਤਾ ਕਿੱਧਰ ਜਾਂਦੀ ਹੈ। ਡੀਸੀ ਸਾਹਿਬ ਨੂੰ ਦਰਖਾਸਤ ਆਪ ਲਿਖ ਕੇ ਡੀਸੀ ਸਾਹਿਬ ਨੇ ਸਾਰੀ ਪੰਚਾਇਤ ਦੇ ਜਿੰਨੇ 11 ਮੈਂਬਰ ਆ ਜੀ, 11 ਮੈਂਬਰਾਂ ਦੇ ਅਸੀਂ ਸਾਈਨ ਕਰਾਏ ਆ ਤੇ ਜਿੰਨੇ ਬਾਰੀਆਂ ਵਾਲੇ ਦੇ ਸਾਈਨ ਕਰਾਏ ਆ, ਤੇ ਉਹ ਦਰਖਾਸਤ ਲਿਖ ਕੇ ਡੀਸੀ ਸਾਹਿਬ ਨੇ ਮਾਰਕਾ ਕਰਕੇ ਉੱਤੇ ਮੋਹਰ ਵੀ ਲਾਈ ਆ, ਲਾਲ ਰੰਗ ਦੀ ਮੋਹਰ ਲਾਈ ਆ ਜੀ ਜਮਾ ਆਪ।
ਹਾਂ ਹਾਂ ਹਾਂ, ਹੂੰ
ਉਹ ਸਾਨੂੰ ਐ ਨਹੀਂ ਪਤਾ ਸਾਡੀ ਦਰਖਾਸਤ ਕਿੱਧਰ ਨੂੰ ਜਾਂਦੀ ਹੈ। ਐਕਸ਼ਨ ਸਾਹਿਬ ਨੂੰ ਪੁੱਛਿਆ ਤੇ ਵੀ ਸਾਡੀ ਦਰਖਾਸਤ ਸਾਨੂੰ ਉਦੋਂ ਪਤਾ ਨਹੀਂ ਲੱਗਦਾ, ਅਸੀਂ ਕਈ ਵਾਰੀ ਜਾ ਚੁੱਕੇ।
ਹੂੰ ਹੂੰ ਸੁਣਵਾਈ ਹੈ ਨਹੀਂ ਫਿਰ?
ਨਾ ਨਾ ਜੀ, ਜਮਾ ਹੀ ਨਹੀਂ।
ਸੁਣਵਾਈ ਫਿਰ ਮਤਲਬ ਹੈ ਨਹੀਂ ਤੁਹਾਡੀ?
ਨਾ ਜੀ ਨਾ, ਜਮਾ ਹੈ ਨਹੀਂ।
ਸਰਕਾਰੀ ਅਫਸਰ ਸੁਣਦੇ ਨਹੀਂ?
ਨਹੀਂ ਸੁਣਦੇ ਜੀ, ਨਹੀਂ ਸੁਣਦੇ, ਕੋਈ ਨਹੀਂ ਸੁਣਦਾ ਜੀ।
ਜਮੀ ਨਹੀਂ ਸੁਣਦੇ। ਹੂੰ
ਅਸੀਂ ਤਾਂ ਜੀ 10 ਗੇੜੇ ਲਾ ਚੁੱਕੇ ਆ, 10 ਗੇੜਾਂ ਦੇ ਵਿੱਚ ਸਾਡੀ ਕਿਸੇ ਨੇ ਨਹੀਂ ਸੁਣੀ।
ਹੂੰ ਕਿਸੇ ਨੇ ਸੁਣੀ।
ਹਾਂ।
ਤਾਂ ਇਹ ਗੋਬਿੰਦਪੁਰੇ ਦੇ ਉਹ ਕਿਸਾਨ ਨੇ ਜਿਹੜੇ ਇੱਥੇ ਤਕਰੀਬਨ ਜਿਹੜਾ ਰਕਬਾ ਆ, ਉਹ ਇਹ ਕਹਿੰਦੇ ਨੇ ਕਿ 40-50 ਏਕੜ ਦਾ ਰਕਬਾ ਆ, ਜਿਹਨੂੰ ਇੱਕੋ ਇੱਕ ਆਸ ਇਹ ਹੈ ਕਿ ਇਹ ਨਹਿਰੀ ਪਾਣੀ ਲੱਗਦਾ ਤਾਂ ਹੀ ਇਹਦੀ ਫਸਲ ਜਿਹੜੀ ਆ ਪਲਦੀ ਆ। ਇਸ ਰਕਬੇ ਦੇ ਵਿੱਚ ਮਹਿਜ਼ ਇੱਕ ਮੋਟਰ ਹੈ।
ਜਦੋਂ ਇਹ ਨਹਿਰੀ ਪਾਣੀ ਪਿਛਲੇ ਕਹਿੰਦੇ ਨੇ ਕਿ 4-5 ਸਾਲਾਂ ਤੋਂ ਇਹ ਪਾਣੀ ਜਿਹੜਾ ਹੈਗਾ ਬੰਦ ਆ, ਸਾਡੇ ਖੇਤਾਂ ਤੱਕ ਬੂੰਦ ਨਹੀਂ ਪਹੁੰਚੀ, ਪਹਿਲਾਂ ਵੀ ਨਹੀਂ ਪਹੁੰਚੀ ਤੇ ਹੁਣ ਵੀ ਨਹੀਂ ਪਹੁੰਚੀ। ਤਕਰੀਬਨ 4-5 ਸਾਲ ਜਿਹੜੇ ਹੋ ਚੱਲਿਆ। ਤੇ ਇੱਥੇ ਨੇੜੇ ਇੱਕ ਛੋਟਾ ਜਿਹਾ ਛੱਪੜ ਆ, ਉਹਦਾ ਪਾਣੀ, ਗੰਦਾ ਪਾਣੀ ਜਿਹੜਾ ਉਹ ਅਸੀਂ ਲਾ ਕੇ ਆਪਦੀਆਂ ਫਸਲਾਂ ਜਿਹੜੀਆਂ ਪਾਲਦੇ ਹਾਂ। ਤੇ ਜਦੋਂ ਉਹ ਛੱਪੜ ਵੀ ਖਾਲੀ ਹੋ ਜਾਂਦਾ, ਉਦੋਂ ਸਾਨੂੰ ਸੰਸਾ ਆਪਦਾ ਹੋ ਜਾਂਦਾ ਕਿ ਅਸੀਂ ਆਪਦੀਆਂ ਫਸਲਾਂ ਜਿਹੜੀਆਂ ਕਿਵੇਂ ਪਾਲਾਂਗੇ। ਹੁਣ ਮੌਜੂਦਾ ਸਰਕਾਰ ਦੇ ਜੇ ਹਾਲਾਤਾਂ ਦੀ ਜਾਂ ਇਹਨਾਂ ਦੀ ਗੱਲ ਕਰੀਏ ਤਾਂ ਇਹ ਕਹਿੰਦੇ ਜ਼ਰੂਰ ਨੇ, ਜ਼ਰੂਰ ਸ਼ੇਖੀਆਂ ਮਾਰਦੇ ਨੇ ਕਿ ਭਾਈ ਪਾਣੀ ਨਹਿਰਾਂ ਤੱਕ, ਪਾਣੀ ਜਿਹੜਾ ਖੇਤਾਂ ਤੱਕ ਪਹੁੰਚਾਤਾ, ਪਾਣੀ ਟੇਲਾਂ ਤੱਕ ਪਹੁੰਚਾਤਾ, ਬੂੰਦ ਬੂੰਦ ਪਾਣੀ ਜਿਹੜੀ ਹੈਗੀ ਆ ਉਹ ਖੇਤਾਂ ਤੱਕ ਪਹੁੰਚ ਗਿਆ। ਪਰ ਅਸਲੀਅਤ ਇਹ ਆ ਕਿ ਇਹ ਕਿਸਾਨ ਕਹਿੰਦੇ ਨੇ ਕਿ ਪਾਣੀ ਸਾਡੇ ਖੇਤਾਂ ਤੱਕ ਹਾਲੇ ਤੱਕ ਨਹੀਂ ਪਹੁੰਚਿਆ। ਅਸੀਂ ਸਰਕਾਰੀ ਦਰਬਾਰੇ ਜਾ ਕੇ ਵੀ ਅੱਕ ਚੁੱਕੇ ਹਾਂ, ਅਸੀਂ ਸਰਕਾਰੀ ਅਧਿਕਾਰੀਆਂ ਕੋਲ ਵੀ ਦਰਖਾਸਤਾਂ ਦੇ ਦੇ ਅੱਕ ਚੁੱਕੇ ਹਾਂ, ਅਸੀਂ ਐਮਐਲਏ ਭੁੱਚੋ ਦੇ ਕੋਲ ਵੀ ਜਾਏ, ਉਹਨਾਂ ਨੂੰ ਵੀ ਕਹਿਤਾ, ਪਰ ਹਾਲੇ ਤੱਕ ਸਾਡੀ ਸੁਣਵਾਈ ਜਿਹੜੀ ਨਹੀਂ ਹੋਈ। ਤਾਂ ਇੱਕ ਗਰਾਊਂਡ ਦੀ ਰਿਐਲਿਟੀ, ਗਰਾਊਂਡ ਦੀ ਸੱਚਾਈ ਉਹ ਆ ਕਿ ਜਿਹੜੀ ਸਰਕਾਰ ਇਹ ਸ਼ੇਖੀਆਂ ਮਾਰਦੀ ਹੈ ਕਿ ਪਾਣੀ ਖੇਤਾਂ ਤੱਕ ਪਹੁੰਚਿਆ, ਪਰ ਇਸ ਖੇਤ ਤੱਕ ਪਿਛਲੇ 5 ਸਾਲਾਂ ਤੋਂ ਨਹਿਰੀ ਪਾਣੀ ਦੀ ਬੂੰਦ ਜਿਹੜੀ ਆ ਉਹ ਵੀ ਨਹੀਂ ਪਹੁੰਚੀ। ਤੁਸੀਂ ਇਸ ਬਾਬਤ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਰੱਖੋ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।